ਜੇਲ੍ਹ,ਚ ਰੁਪਿੰਦਰ ਕੌਰ ਨੂੰ ਕੌਣ ਮਿਲਿਆ ਆਸ਼ਿਕ ਨਾਲ ਗੁਪਤ ਮੁਲਾਕਾਤ ਦਾ ਖੁਲਾਸਾ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਵਿੱਚ ਸੀ। ਜੋ ਵੀ ਪੰਜਾਬੀ ਇਸ ਕੇਸ ਨੂੰ ਦੇਖਦਾ ਸੀ, ਸੁਣਦਾ ਸੀ, ਸਾਰਿਆਂ ਦੀਆਂ ਅੱਖਾਂ ਟੱਡੀਆਂ ਰਹਿ ਜਾਂਦੀਆਂ ਸੀ ਕਿ ਆਖਿਰਕਾਰ ਹੋ ਕੀ ਗਿਆ, ਕਿਵੇਂ ਵਿਸ਼ਵਾਸਘਾਤ ਕੀਤਾ, ਕਿਸ ਤਰੀਕੇ ਦੇ ਨਾਲ ਇਹ ਕਤਲकांਡ ਹੋਇਆ। ਮੌਜੂਦਾ ਸਟੇਟਸ ਦੀ ਗੱਲ ਕਰੀਏ, ਕ੍ਰਾਈਮ ਦੇ ਨਾਲ ਕੇਸ ਤੁਸੀਂ ਦੇਖਦੇ ਹੋ, ਇਸ ਕੇਸ ਦੇ ਵਿੱਚ ਕੀ ਅਪਡੇਟ ਹੈ ਹੁਣ?
ਨਰਿੰਦਰ ਜੀ, ਜ਼ਿਲ੍ਹਾ ਫਰੀਦਕੋਟ ਪੰਜਾਬ ਦਾ ਇੱਕ ਹਿੱਸਾ ਹੈ ਤੇ ਆਮ ਤੌਰ ਤੇ ਤੁਸੀਂ ਵੇਖਿਆ ਹੋਣਾ ਕਿ ਇਸ ਜ਼ਿਲ੍ਹੇ ਨੂੰ ਐਪੀਸੈਂਟਰ ਆਫ ਐਪੀਸੋਡਸ ਮੰਨਿਆ ਜਾਂਦਾ ਹੈ, ਯਾਨੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦੀ ਗੱਲ ਕਰੀਏ, ਬਹਿਬਲ ਬਰਗਾੜੀ ਗੋਲੀ ਕਾਂਡ ਦੀ ਗੱਲ ਕਰੀਏ ਜਾਂ ਅਨੇਕਾਂ ਜਿਹੜੇ ਕ੍ਰਿਮੀਨਲ ਐਕਟ ਹੈ, ਯਾਨੀ ਕਿ ਤੁਹਾਡਾ ਇੱਕ ਮੋਹਾਲੀ ਤੋਂ ਪੱਤਰਕਾਰ ਜਿਹੜਾ ਅਗਵਾ ਹੋਇਆ ਤੇ ਉਹ ਕੋਟਕਪੂਰੇ ਸ਼ਹਿਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆ, ਉੱਥੋਂ ਉਹਦੀ ਬਰਾਮਦਗੀ ਹੋਈ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਜ਼ਿਲ੍ਹਾ ਫਰੀਦਕੋਟ ਚਰਚਾਵਾਂ 'ਚ ਰਹਿੰਦਾ, ਲੇਕਿਨ ਕਈ ਵਾਰ ਕੀ ਹੁੰਦਾ ਕਿ ਬੜੀਆਂ ਅਣਹੋਣੀਆਂ ਘਟਨਾ ਜਿਹੜੀਆਂ ਹੋ ਜਾਂਦੀਆਂ, ਜਿਹੜੀ ਚਰਚਾ ਕਰਦੇ ਸਾਨੂੰ ਵੀ ਸੰਗ ਆਉਂਦੀ ਹੈ, ਸਾਡਾ ਮਨ ਟੁੱਟਦਾ, ਸਾਡੇ ਮਨ ਦੇ ਵਿੱਚ ਇੱਕ ਵੱਖਰੀ ਨੈਗੇਟਿਵ ਪਿਕਚਰ ਬਣ ਜਾਂਦੀ ਹੈ, ਕਿਉਂਕਿ ਇੱਕ ਘਰ ਵਾਲਾ ਤੇ ਘਰ ਵਾਲੀ ਦਾ ਜਿਹੜਾ ਰਿਸ਼ਤਾ ਹੁੰਦਾ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਚਾਰ ਲਾਵਾਂ ਤੋਂ ਸ਼ੁਰੂ ਹੁੰਦਾ।
ਬਿਲਕੁਲ। ਬਿਲਕੁਲ।
ਉਹਦੇ ਵਿੱਚ ਇੱਕ ਵਿਸ਼ਵਾਸ ਹੁੰਦਾ। ਜਦੋਂ ਘਰ ਦੀ ਚਾਰ ਦੀਵਾਰੀ ਦੇ ਅੰਦਰ ਆਪਾਂ ਆਉਂਦੇ ਆ ਤਾਂ ਆਪਾਂ ਬਿਲਕੁਲ ਅਵੇਸਲੇ ਤੇ ਦਿਮਾਗੀ ਤੌਰ ਤੇ ਬਿਲਕੁਲ ਸ਼ਾਂਤ ਹੋ ਜਾਂਦੇ ਹਾਂ, ਕਿਉਂਕਿ ਉਹ ਆਪਣਾ ਇੱਕ ਹਰ ਰੋਜ਼ ਜਿਹੜਾ ਰਹਿ ਕੇ ਸ਼ਾਂਤੀ ਲੈਣ ਦਾ ਇੱਕ ਏਰੀਆ ਹੁੰਦਾ। ਸਮਾਜ ਨਾਲ ਆਪਾਂ ਲੜਾਈ ਲੜ ਸਕਦੇ ਹਾਂ, ਲੇਕਿਨ ਘਰ ਦੇ ਅੰਦਰ ਜੇਕਰ ਆਪਣੇ ਨਾਲ ਕੋਈ ਕਨਸਪੀਰੇਸੀ ਹੁੰਦੀ ਹੈ ਜਾਂ ਕੋਈ ਆਪਣੇ ਨਾਲ ਬਰੂਟਲ ਮਰਡਰ ਕੀਤਾ ਜਾਂਦਾ ਹੈ, ਸੋ ਉਹਦੀਆਂ ਸਮਾਜ ਦੇ ਵਿੱਚ ਚਰਚਾਵਾਂ ਹੋਣੀਆਂ ਬਹੁਤ ਜ਼ਰੂਰੀ ਹੈ ਤੇ ਬਣਦੀ ਵੀ ਹੈ ਤੇ ਹੋ ਵੀ ਰਹੀਆਂ।
ਬਿਲਕੁਲ।
ਹੁਣ ਤੁਸੀਂ ਰੁਪਿੰਦਰ ਦੀ ਇੱਕ ਕਹਾਣੀ ਅੱਜ ਹੁਣ ਵਾਸਤੇ ਮੇਰੇ ਨਾਲ ਸੰਪਰਕ ਕੀਤਾ। ਰੁਪਿੰਦਰ ਨਾਂ ਦੀ ਲੜਕੀ ਸ਼ਹਿਰ ਫਰੀਦਕੋਟ ਦੀ ਰਹਿਣ ਵਾਲੀ ਹੈ। ਉਹਦਾ ਵਿਆਹ ਵੀ ਸ਼ਹਿਰ ਫਰੀਦਕੋਟ ਦੇ ਨਾਲ ਲੱਗਦੇ ਪਿੰਡ ਸੁੱਖਣਵਾਲਾ 'ਚ ਹੋ ਜਾਂਦਾ।
ਬਿਲਕੁਲ।
ਵਿਆਹ ਮਾਂ-ਪਿਓ ਦੀ ਰਜ਼ਾਮੰਦੀ ਨਾਲ ਹੁੰਦਾ। ਲੜਕੀ ਦੇ ਮਾਂ-ਪਿਓ ਵੀ ਸਹਿਮਤ ਹੈ ਤੇ ਲੜਕੇ ਦੇ ਮਾਂ-ਪਿਓ ਵੀ ਸਹਿਮਤ ਹੈ। ਜਿਹੜਾ ਲੜਕਾ ਗੁਰਵਿੰਦਰ ਸਿੰਘ ਮ੍ਰਿਤਕ, ਜਿਹਨੇ ਆਪਦਾ ਜਿਹੜਾ ਹੈਗਾ ਜ਼ਿੰਦਗੀ ਆਪਦੀ ਘਰ ਵਾਲੀ ਦੇ ਹੱਥੋਂ ਗਵਾ ਲਈ, ਉਸ ਬੰਦੇ ਦੀ ਜੇ ਆਪਾਂ ਗੱਲ ਕਰੀਏ ਤਾਂ ਉਹ ਡਬਲ MA Punjabi university Patiala ਦਾ ਪੜ੍ਹਿਆ ਹੋਇਆ। ਹੁਣ ਤੁਸੀਂ ਵੇਖੋ ਵੀ ਇੱਕ ਪੰਜਾਬੀ ਜੱਟਾਂ ਦਾ ਪੁੱਤ, ਜਿਨ੍ਹਾਂ ਬਾਰੇ ਆਮ ਤੌਰ ਤੇ ਗੱਲ ਕਹੀ ਜਾਂਦੀ ਹੈ ਕਿ ਉਹ ਘੱਟ ਪੜ੍ਹਦੇ ਆ, ਉਸ ਪਰਿਵਾਰ ਦੇ ਮੱਧ ਵਰਗੀ 20-22 ਕਿੱਲਿਆਂ ਵਾਲੇ ਪਰਿਵਾਰ ਦੇ ਬੱਚੇ ਨੇ ਡਬਲ MA ਕੀਤੀ ਹੋਈ ਹੈ, ਦਸਤਾਰ ਸਜਾਉਂਦਾ ਹੈ, ਦਾੜਾ ਰੱਖਿਆ ਹੋਇਆ ਤੇ ਘਰਦਿਆਂ ਦੇ ਕਹਿਣੇ 'ਚ ਹੈ। ਲੇਕਿਨ ਚਲੋ ਫॉर ਐਨੀ ਚਾਂਸ ਰੁਪਿੰਦਰ ਨਾਮ ਦੀ ਇੱਕ ਕੈਨੇਡਾ ਤੋਂ ਵਾਪਸ ਆਈ ਹੋਈ ਲੜਕੀ ਨਾਲ ਉਹਦਾ ਰਿਸ਼ਤਾ ਹੋ ਜਾਂਦਾ।
ਇਹ ਕਲੀਅਰ ਕਰੋ, ਡਿਪੋਰਟ ਹੋ ਕੇ ਆਈ ਸੀ ਜਾਂ ਇੱਥੇ ਆ?
ਨਹੀਂ, ਬਿਲਕੁਲ ਡਿਪੋਰਟ ਹੋ ਕੇ ਨਹੀਂ ਆਈ। ਇਹ ਜਿੰਨੇ ਵੀ ਰਿਊਮਰਸ ਹੈ ਡਿਪੋਰਟ ਦੇ, ਉਹ ਗਲਤ ਨੇ। ਇਹ 18-19 ਦੇ ਵਿੱਚ ਕੈਨੇਡਾ ਪੜ੍ਹਾਈ ਕਰਨ ਗਈ ਹੋਈ ਸੀ, ਸਟੱਡੀ ਵੀਜ਼ੇ ਤੇ ਗਈ ਸੀ ਤੇ ਇਹ 2023 ਦੇ ਵਿੱਚ ਵਾਪਸ ਆਉਂਦੀ ਹੈ ਤੇ ਜਦੋਂ ਆਉਂਦੀ ਹੈ ਤਾਂ ਇਹਦਾ ਵਿਆਹ ਗੁਰਵਿੰਦਰ ਸਿੰਘ ਨਾਲ ਹੋ ਜਾਂਦਾ ਤੇ ਇਹ ਦੋਵੇਂ ਜਾਣੇ ਇੱਕ ਮਹੀਨੇ ਲਈ ਇਕੱਠੇ ਰਹਿੰਦੇ ਆ।
ਸਟੱਡੀ ਵੀਜ਼ੇ ਤੇ ਗਈ ਸੀ। ਓਕੇ।
ਫਿਰ ਲੜਕੀ ਕੈਨੇਡਾ ਦੁਬਾਰਾ ਚਲੀ ਜਾਂਦੀ ਹੈ ਤੇ 2 ਸਾਲ ਵਾਪਸ ਨਹੀਂ ਆਉਂਦੀ ਤੇ ਗੁਰਵਿੰਦਰ ਬਾਹਰ ਨਹੀਂ ਜਾਂਦਾ, ਉਹ ਇੰਡੀਆ ਹੀ ਹੁੰਦਾ, ਪੰਜਾਬ ਪੰਜਾਬ ਹੀ ਹੁੰਦਾ ਜੀ।
ਅੱਛਾ, ਉਹ ਪੰਜਾਬ ਹੀ ਹੁੰਦਾ। ਠੀਕ ਹੈ। ਫਿਰ ਇਹ ਕਿਵੇਂ ਜਿਹੜਾ ਇੱਕ ਦੂਸਰਾ ਸ਼ਖਸ ਆ ਜੋ ਆਸ਼ਿਕ ਦਾ ਜ਼ਿਕਰ ਹੁੰਦਾ, ਉਹ ਕਿਵੇਂ ਸੰਪਰਕ ਦੇ ਵਿੱਚ ਆਉਂਦਾ?
ਰੁਪਿੰਦਰ ਕੌਰ ਉਸ ਲੜਕੇ ਨੂੰ ਲੰਬੇ ਸਮੇਂ ਤੋਂ ਜਾਣਦੀ ਸੀ। ਤੁਸੀਂ ਇਹ ਵੇਖੋ ਕਿ ਗੁਰਵਿੰਦਰ ਸਿੰਘ ਨੇ ਇਹ ਵਿਆਹ ਸਿਰਫ ਇਸ ਗੱਲ ਕਰਕੇ ਕੀਤਾ ਸੀ ਕਿ ਲੜਕੀ ਕੈਨੇਡਾ ਤੇ ਉਹਦੀ ਇੱਛਾ ਸੀ ਕਿ ਮੈਂ ਵੀ ਜਿਹੜਾ ਹੈਗਾ ਕੈਨੇਡਾ ਜਾ ਕੇ ਸੈਟਲ ਹੋ ਜਾ, ਲੇਕਿਨ ਫॉर ਐਨੀ ਚਾਂਸ ਉਹ ਕੈਨੇਡਾ ਨਹੀਂ ਜਾ ਸਕਿਆ, ਉਹਦੇ ਪੇਪਰ ਅਪਰੂਵ ਨਹੀਂ ਹੋਏ ਜਾਂ ਫॉर ਐਨੀ ਰੀਜ਼ਨ ਉਹ ਪੇਪਰ ਜਾਣ ਕੇ ਅਪਰੂਵ ਕਰਾਏ ਨਹੀਂ ਗਏ ਰੁਪਿੰਦਰ ਕੌਰ ਵੱਲੋਂ, ਉਹ ਨਹੀਂ ਜਾ ਸਕਿਆ।
ਠੀਕ ਹੈ।
ਲੇਕਿਨ ਰੁਪਿੰਦਰ ਕੌਰ ਨੂੰ ਪੈਸਿਆਂ ਦੀ ਲੋੜ ਸੀ, ਉਹਨੇ ਆਪਦੇ ਸਹੁਰਾ ਸਾਹਿਬ ਸਰਦਾਰ ਕੁਲਦੀਪ ਸਿੰਘ ਨਾਲ ਸੰਪਰਕ ਕੀਤਾ ਕਿ ਮੈਨੂੰ 22-23 ਲੱਖ ਰੁਪਏ, 24 ਲੱਖ ਰੁਪਏ ਦੀ ਲੋੜ ਹੈ, ਤੁਸੀਂ ਮੇਰੀ ਮਦਦ ਕਰੋ। ਤਾਂ ਉਹਨਾਂ ਨੇ ਕਿਹਾ ਕਿ ਤੇਰਾ ਘਰ ਵਾਲਾ ਗੁਰਵਿੰਦਰ ਸਿੰਘ ਪੰਜਾਬ ਰਹਿ ਰਿਹਾ ਸੁੱਖਣ ਵਾਲੇ, ਤੂੰ ਇੱਥੇ ਆ, 2 ਸਾਲ ਤੋਂ ਪਹਿਲਾਂ ਹੀ ਤੁਸੀਂ ਇੱਕ ਦੂਜੇ ਤੋਂ ਦੂਰ ਰਹਿ ਰਹੇ ਹੋ ਤੇ ਤੂੰ ਆ ਜਾ ਵਾਪਸ। ਉਹਨਾਂ ਨੇ ਨਾ ਪੈਸੇ ਦੇਣ ਦੀ ਸੂਰਤ ਦੇ ਵਿੱਚ ਜਿਹੜੀ ਰੁਪਿੰਦਰ ਕੌਰ ਨੂੰ ਵਾਪਸ ਆਉਣਾ ਪਿਆ ਤੇ 2025 ਦੇ ਜਨਵਰੀ ਚੋਂ ਵਾਪਸ ਆਈ ਹੈ ਤੇ ਟਿਲ ਦਾ ਮਰਡਰ ਉਹ ਇਸ ਲੜਕੇ ਦੇ ਨਾਲ ਪਿੰਡ ਸੁੱਖਣ ਵਾਲਾ ਹੀ ਰਹਿ ਰਹੀ ਸੀ, ਇਕੱਠੇ ਰਹਿ ਰਹੇ ਸੀਗੇ, ਬੱਚਾ ਇਹਨਾਂ ਦੇ ਹੈ ਕੋਈ।
ਓਕੇ, ਠੀਕ ਹੈ। ਫਿਰ ਆਸ਼ਿਕ ਦਾ ਜ਼ਿਕਰ ਹੁੰਦਾ ਨਾ ਕਿ ਉਸ ਨੂੰ ਰਾਤ ਨੂੰ ਬੁਲਾਇਆ ਗਿਆ ਰਾਤ ਦੇ ਹਨੇਰੇ ਦੇ ਵਿੱਚ, ਔਰ ਕਿਵੇਂ ਵਿਸ਼ਵਾਸਘਾਤ ਹੋਇਆ, ਉਹ ਰਾਤ ਹੋਇਆ ਕੀ ਸੀ ਅਸਲ ਦੇ ਵਿੱਚ?
28 ਤੇ 29 ਦੀ ਦਰਮਿਆਨੀ ਰਾਤ, 11ਵਾਂ ਮਹੀਨਾ 2025, ਹਰਕਵਲ ਨਾਂ ਦਾ ਇੱਕ ਲੜਕਾ ਜੋ ਬੱਲੂਆਣੇ ਦਾ ਰਹਿਣ ਵਾਲਾ ਹੈ, ਜਿਹਦੇ ਫਾਦਰ ਦੀ ਉਸ ਪਿੰਡ ਦੇ ਵਿੱਚ ਆਰਐਮਪੀ ਝੋਲਾ ਛਾਪ ਡਾਕਟਰ ਆਪਾਂ ਜਿਵੇਂ ਕਹਿ ਦਿੰਦੇ ਆ, ਤਾਂ ਉਹਨਾਂ ਦੀ ਇੱਕ ਮੈਡੀਕਲ ਦੀ ਦੁਕਾਨ ਹੈ।
ਓਕੇ, ਸੁੱਖਣ ਵਾਲਾ ਦੇ ਵਿੱਚ, ਬੱਲੂਆਣੇ ਦੇ ਵਿੱਚ।
ਨਾ ਨਾ ਨਾ, ਬੱਲੂਆਣੇ ਦੇ ਵਿੱਚ ਹਰਕਵਲ ਦੀ ਗੱਲ ਹੋ ਰਹੀ ਹੈ, ਜੋ ਰੁਪਿੰਦਰ ਕੌਰ ਦਾ ਆਸ਼ਿਕ ਹੈ, ਜਿਹਦੇ ਨਾਲ ਰਲ ਕੇ ਉਹਨੇ ਆਪਦਾ ਘਰ ਵਾਲਾ ਮਾਰਿਆ, ਆਪਾਂ ਉਹਦੀ ਗੱਲ ਕਰ ਰਹੇ ਹਾਂ।
ਓਕੇ ਓਕੇ, ਆਸ਼ਿਕ ਹੈ, ਬਿਲਕੁਲ। ਠੀਕ ਹੈ।
ਬੱਲੂਆਣਾ ਜ਼ਿਲ੍ਹਾ ਫਾਜ਼ਿਲਕਾ, ਲੇਕਿਨ ਉਹ ਬਠਿੰਡੇ ਦੇ ਨੇੜੇ ਪੈ ਜਾਂਦਾ।
ਠੀਕ ਹੈ।
ਉਸ ਵੱਲੋਂ ਤੇ ਉਹਦੇ ਇੱਕ ਦੋਸਤ ਵੱਲੋਂ ਜਿਹਦਾ ਨਾਮ ਹੈਗਾ ਵਿਸ਼ਵਦੀਪ, ਉਹਨਾਂ ਜਾਣਿਆਂ ਵੱਲੋਂ as per the investigation of Punjab Police, ਜੋ ਹੁਣ ਤੱਕ ਤੱਥ ਸਾਹਮਣੇ ਬਾਹਰ ਆਏ ਜਾਂ ਪੰਜਾਬ ਪੁਲਿਸ ਨੇ ਜੋ ਪ੍ਰੈਸ ਕਾਨਫਰੰਸਸ ਕੀਤੀਆਂ, ਉਹਨਾਂ 'ਚ ਗੱਲਾਂ ਨਿਕਲ ਕੇ ਬਾਹਰ ਆਈਆਂ ਕਿ 28 ਤੇ 29 ਦੀ ਦਰਮਿਆਨੀ ਰਾਤ ਨੂੰ ਇਹ ਦੋਵੇਂ ਜਾਣੇ with the help of Rupinder Kaur ਉਸ ਘਰੇ ਜਾ ਕੇ ਉਸ ਲੜਕੇ ਗੁਰਵਿੰਦਰ ਸਿੰਘ ਦਾ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਮਰਡਰ ਕਰ ਦਿੰਦੇ। ਲੇਕਿਨ ਜਿਹੜਾ ਪਲੈਨਡ ਮਰਡਰ ਸੀਗਾ ਉਹ ਇਹ ਸੀਗਾ ਕਿ ਉਹ ਇੱਕ ਚਿੱਟੇ ਦਾ ਟੀਕਾ ਲਾਉਣਾ ਚਾਹੁੰਦੇ ਸੀ ਗੁਰਵਿੰਦਰ ਦੇ, ਤਾਂ ਕਿ ਲੋਕਾਂ ਦੇ ਵਿੱਚ ਇਹ ਗੱਲ ਜਾਵੇ ਕਿ he was addicted to the substance, ਜਿਹੜਾ ਚਿੱਟਾ, ਤਾਂ ਉਹ ਉਸ ਕਰਕੇ ਮਰ ਗਿਆ ਤੇ ਇਸ ਲੜਕੀ ਨੂੰ ਉਸ ਘਰ 'ਚ ਰਹਿਣ ਦਾ ਮੌਕਾ ਮਿਲੇ ਤੇ ਹੌਲੀ ਹੌਲੀ ਉਹ ਸਾਰੀ ਪ੍ਰਾਪਰਟੀ ਜਿਹੜੀ ਹੈਗੀ ਉਹਦੇ ਤੇ ਕਾਬਜ਼ ਹੋ ਜੇ ਜੋ ਉਸ ਲੜਕੇ ਦੀ ਆ।
ਗੁਰਵਿੰਦਰ ਦੇ। ਓਕੇ।
ਲੇਕਿਨ ਫॉर ਐਨੀ ਰੀਜ਼ਨ ਉਹਨਾਂ ਦਾ ਉਹ ਪਲਾਨ ਕਾਮਯਾਬ ਨਾ ਹੋਇਆ ਤੇ ਉਸ ਲੜਕੇ ਨੂੰ ਗਲਾ ਘੁੱਟ ਕੇ, ਜਿਹੜਾ ਸਮੂਦਰਿੰਗ ਕਹਿ ਦਿੰਦੇ ਆਪਾਂ ਮੈਡੀਕਲ ਲੈਂਗੁਏਜ ਦੇ ਵਿੱਚ, ਐਸਫਿਕਸੀਆ ਸਮੂਦਰਿੰਗ, ਤੇ ਗਲਾ ਘੁੱਟ ਕੇ ਜਿਹੜਾ ਹੈਗਾ ਗੁਰਵਿੰਦਰ ਸਿੰਘ ਨੂੰ ਹਰਕੰਵਲ ਤੇ ਉਹਦੀ ਘਰ ਵਾਲੀ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਉਸੇ ਘਰੇ ਜਿਸ ਘਰੇ ਉਹ ਵਿਆਹ ਕੇ ਗਈ ਸੀ।
ਜੇਲ੍ਹ ਦਾ ਆਪਾਂ ਜ਼ਿਕਰ ਕਰੀਏ, ਤੁਹਾਡੇ ਵੱਲੋਂ ਖੁਲਾਸਾ ਕੀਤਾ ਗਿਆ ਸੀ ਕਿ ਬਹੁਤ ਸਾਰੀਆਂ ਸਹੂਲਤਾਂ ਮਿਲਦੀਆਂ ਨੇ ਰੁਪਿੰਦਰ ਕੌਰ ਨੂੰ। ਤੁਹਾਡੇ ਕੋਲ ਇਹ ਜਾਣਕਾਰੀ ਕਿਵੇਂ ਆਈ?
ਨਰਿੰਦਰ ਜੀ, ਪਹਿਲੀ ਤਾਂ ਗੱਲ ਇਹ ਹੈ ਕਿ ਮੈਂ ਆਪਦੇ ਆਪ ਨੂੰ ਸਰਦਾਰ ਕੁਲਦੀਪ ਸਿੰਘ ਦੇ ਪਰਿਵਾਰ ਦਾ ਹਿੱਸਾ ਸਮਝਦਾ, ਜਿਨ੍ਹਾਂ ਨੇ ਆਪਦਾ ਕੱਲਾ ਕੱਲਾ ਪੁੱਤ ਇਸ ਸਾਰੀ ਘਟਨਾਕ੍ਰਮ ਦੇ ਵਿੱਚ ਮਰਵਾ ਲਿਆ। ਹੁਣ ਜੇਲ੍ਹ ਦੀ ਤੁਸੀਂ ਗੱਲ ਕੀਤੀ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਅਨੇਕਾਂ NDPS ਦੇ ਮੁਕੱਦਮੇ ਦਰਜ ਹੋਏ ਆ, ਅਨੇਕਾਂ ਮੋਬਾਈਲ ਦੀਆਂ ਰਿਕਵਰੀਜ਼ ਹੋਈਆਂ। ਇਹ ਮੈਟਰ ਆਫ ਰਿਕਾਰਡ ਹੈ, ਜਿਸ ਥਾਣਿਆਂ ਦੇ ਅੰਡਰ ਜੇਲ੍ਹ ਪੈਂਦੀ ਹੈ ਉਸ ਥਾਣਿਆਂ ਦੇ ਤੁਸੀਂ ਜਾ ਕੇ ਰਿਕਾਰਡ ਚੈੱਕ ਕਰ ਸਕਦੇ ਹੋ। ਸਾਨੂੰ ਇਨਪੁਟ ਮਿਲੀ, ਅਸੀਂ ਉਸ ਨੂੰ ਮੀਡੀਆ ਰਾਹੀਂ ਲੋਕਾਂ 'ਚ ਰੱਖਿਆ, ਕਿਉਂਕਿ ਇਸ ਮੁਕੱਦਮੇ ਦੇ ਵਿੱਚ ਜੇ ਜਸਟਿਸ ਮਿਲਿਆ ਜਾਂ ਜਸਟਿਸ ਬਹੁਤ ਜਲਦੀ ਮਿਲ ਰਿਹਾ ਹੈ ਜਾਂ ਜਿਹੜੇ ਇਹ ਮੁਲਜ਼ਮ ਨੇ ਇਹਨਾਂ ਨੂੰ ਫੜਿਆ ਗਿਆ ਔਨ the right time, ਤਾਂ that is all due to Punjabis, ਜਿਨ੍ਹਾਂ ਲੋਕਾਂ ਨੇ ਮੀਡੀਆ ਰਾਹੀਂ ਇਸ ਮੁਕੱਦਮੇ 'ਚ ਇਸ ਪਰਿਵਾਰ ਦੀ, ਇਸ ਬਾਪ ਦੀ, ਇਸ ਮਾਂ ਦੀ, ਜਿਨ੍ਹਾਂ ਨੇ ਆਪਦਾ ਪੁੱਤ ਗਵਾਇਆ, ਇਹਨਾਂ ਦੀ ਮਦਦ ਕੀਤੀ ਹੈ, ਤਾਂ ਉਹ that is all due to media and ਜਿਹੜੇ ਪੰਜਾਬੀਜ਼ ਫੋਰਨ 'ਚ ਬੈਠੇ ਆ, ਪੰਜਾਬ 'ਚ ਬੈਠੇ ਆ, ਉਹਨਾਂ ਨੇ ਇੱਕ ਹਾਂ ਦਾ ਨਾਰਾ ਮਾਰਿਆ। ਸੋ ਸਾਡਾ ਉਹ ਕੰਸਰਨ ਸੀ ਕਿ ਇਸ ਲੜਕੀ ਨੂੰ ਜੇਲ੍ਹ ਦੇ ਵਿੱਚ ਸੁੱਖ ਸਹੂਲਤ ਮਿਲ ਰਹੀ ਹੈ, ਪਰ ਉਹਦਾ ਫਾਇਦਾ ਕੀ ਹੋਇਆ? ਦੇਖੋ, ਮਾਨਯੋਗ ਸੈਸ਼ਨ ਜੱਜ ਜ਼ਿਲ੍ਹਾ ਫਰੀਦਕੋਟ, ਉਹਨਾਂ ਨੇ ਜੇਲ੍ਹ ਵਿਜ਼ਿਟ ਕੀਤੀ on the directions of Punjab and Haryana High Court. ਜੋ ਸਾਡੇ ਜ਼ਿਲ੍ਹੇ ਦੇ MLA ਹਲਕੇ ਨੇ, ਇੱਕ ਫਰੀਦਕੋਟ ਹਲਕਾ ਹੈ, ਇੱਕ ਜੈਤੋ ਹਲਕਾ ਹੈ, ਜਿਹੜੇ ਕਿ ਮੈਂਬਰ ਨੇ ਫਰੀਦਕੋਟ ਸੈਂਟਰਲ ਮਾਡਰਨ ਜੇਲ੍ਹ ਦੇ, ਉਹਨਾਂ ਨੇ on the directions of Punjab ਸਰਕਾਰ ਉਹ ਜੇਲ੍ਹ ਨੂੰ ਵਿਜ਼ਿਟ ਕੀਤਾ। ਫਿਰ ADGP ਜੇਲ੍ਹ ਜਿਹੜੇ ਚੰਡੀਗੜ੍ਹ ਬੈਠਦੇ ਨੇ, ਉਹਨਾਂ ਨੇ ਆਪਦੀ ਟੀਮ ਨੂੰ ਭੇਜਿਆ ਉਸ ਜੇਲ੍ਹ ਦੇ ਵਿੱਚ, ਯਾਨੀ ਕਿ ਇੱਕ ਸਿਸਟਮ ਨੂੰ ਕਰੈਕਟ ਕੀਤਾ ਗਿਆ, ਇੱਕ ਸਿਸਟਮ ਨੂੰ ਸਾਰੇ ਐਂਗਲਾਂ ਤੋਂ ਚੈੱਕ ਕੀਤਾ ਗਿਆ, ਕ੍ਰਾਸ ਵੈਰੀਫਾਈ ਕੀਤਾ ਗਿਆ ਕਿ ਜੇ ਕੋਈ ਕਮੀਆਂ ਨੇ ਉਹ ਖਤਮ ਕੀਤੀਆਂ ਜਾਣ ਤਾਂ ਕਿ ਸਖਤਾਈ ਹੋ ਸਕੇ, ਕਿਉਂਕਿ ਜੇਲ੍ਹਾਂ ਦਾ ਮਾਇਨਾ ਇਹ ਨਹੀਂ ਕੋਈ ਆਰਾਮਗਾਹ ਨਹੀਂ ਕਿ ਕਤਲ ਕੀਤਾ, 10 ਸਾਲ ਅੰਦਰ ਰਹੇ ਤੇ ਫਿਰ ਆਪਦਾ ਮੁਕੱਦਮਾ। ਜੇਲ੍ਹਾਂ ਦਾ ਮਤਲਬ ਹੈ ਸੁਧਾਰ ਘਰ। ਉੱਥੇ ਇੰਨੀ ਸਖਤੀ ਹੋਣੀ ਚਾਹੀਦੀ ਹੈ ਕਿ ਹਰ ਮੁਲਜ਼ਮ ਨੂੰ ਇਹ ਮਹਿਸੂਸ ਹੋਵੇ ਕਿ ਮੈਂ ਇੱਕ ਖੁੱਲ੍ਹੇ ਸਮਾਜ ਦੇ ਵਿੱਚ ਬਹੁਤ ਸੋਹਣੀ ਜ਼ਿੰਦਗੀ ਜਿਉ ਰਿਹਾ ਸੀ, ਮੈਂ ਆਪਦੀ ਗਲਤ ਗੱਲਾਂ ਕਰਕੇ ਨਾਲੇ ਤਾਂ ਕਿਸੇ ਦਾ ਪੁੱਤ ਮਰਾਤਾ ਤੇ ਅੱਜ ਮੈਂ ਜੇਲ੍ਹ 'ਚ ਬੈਠਾ ਤੇ ਇਹੋ ਜਿਹੀ ਜ਼ਿੰਦਗੀ ਮੈਂ ਆਪ ਖੱਟੀ ਹੈ। ਜੇ ਸਹੂਲਤਾਂ ਨਹੀਂ ਮਿਲਣਗੀਆਂ ਤਾਂ ਹੀ ਉਹਨੂੰ ਰਿਪੈਂਟੈਂਸ ਹੋਊਗੀ।
ਬਿਲਕੁਲ।
ਗੁਰਦਿੱਤ ਸਿੰਘ ਸੇਖੋਂ ਤੁਹਾਡੇ MLA ਨੇ, ਸਾਡੇ ਪੱਤਰਕਾਰ ਨੇ ਜਦੋਂ ਸਵਾਲ ਕੀਤਾ, ਉਹ ਕਹਿੰਦੇ ਅਜਿਹਾ ਬਿਲਕੁਲ ਨਹੀਂ, ਜਿਵੇਂ ਆਮ ਕੈਦੀਆਂ ਵਾਂਗੂ ਹੁੰਦਾ, ਕਹਿੰਦੇ ਉਸੇ ਤਰ੍ਹਾਂ ਹੀ ਰੁਪਿੰਦਰ ਕੌਰ ਨੂੰ ਰੱਖਿਆ ਜਾਂਦਾ। ਪਰ ਤੁਹਾਡੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਗਏ ਸੀ, ਬੈੱਡ ਮਿਲਦਾ, ਗੱਦਾ ਮਿਲਦਾ, ਅਨੇਕਾਂ ਤਰ੍ਹਾਂ ਦੇ, ਉਹ ਕਿਸ ਤਰੀਕੇ ਦੇ ਨਾਲ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚੀ ਔਰ ਉਹਨਾਂ ਦੇ ਵੱਲੋਂ ਇਹ ਬਿਆਨ ਕਿਉਂ ਦਿੱਤਾ ਗਿਆ ਕਿ ਇਸ ਤਰੀਕੇ ਦਾ ਤਾਂ ਕੁਝ ਨਹੀਂ ਹੋ ਰਿਹਾ?
ਨਹੀਂ, ਬਿਲਕੁਲ ਉਹਨਾਂ ਨੇ ਬਿਲਕੁਲ ਠੀਕ ਬਿਆਨ ਦਿੱਤਾ। ਮੈਂ ਉਹਨਾਂ ਦੇ ਬਿਆਨ ਦੀ ਪ੍ਰੋੜਤਾ ਕਰਦਾ, ਕਿਉਂਕਿ ਉਹ ਬਿਆਨ ਉਹਨਾਂ ਨੇ ਉਦੋਂ ਦਿੱਤਾ ਜਦੋਂ ਜੇਲ੍ਹ ਵਿਜ਼ਿਟ ਕਰਨ ਗਏ, ਜਦੋਂ ਡਾਇਰੈਕਸ਼ਨਸ ਹੋਈਆਂ ਪੰਜਾਬ ਸਰਕਾਰ ਦੀਆਂ ਕਿ ਪਰਸਨਲੀ ਚੈੱਕ ਕਰਕੇ ਆਓ ਕਿ ਕੀ ਕਮੀਆਂ ਪੇਸ਼ੀਆਂ ਨੇ। ਸੋ ਉਹਨਾਂ ਨੇ ਅੱਧਾ ਦਿਨ ਜੇਲ੍ਹ ਦੇ ਅੰਦਰ ਲਾ ਕੇ, ਨਾਲ MLA Amolak Singh Jaito ਵਾਲੇ ਵੀ ਨਾਲ ਸੀਗੇ, ਉਹਨਾਂ ਨੇ ਕ੍ਰਾਸ ਵੈਰੀਫਾਈ ਕਰਕੇ ਉਹ ਸਟੇਟਮੈਂਟ ਦਿੱਤੀ ਹੈ ਕਿ ਇਹ ਗੱਲ ਬੇਸਲੈਸ ਹੈ, ਜਾਂ ਚਲੋ ਉਹ ਸਰਕਾਰ ਦਾ ਪੱਖ ਲੈਣਾ ਉਹਨਾਂ ਦਾ ਫਰਜ਼ ਵੀ ਹੈ, ਲੇਕਿਨ ਸਾਡਾ ਪਰਿਵਾਰ ਦਾ ਪੱਖ ਲੈਣਾ ਫਰਜ਼ ਹੈ। ਸਾਡਾ ਸਰਕਾਰ ਨਾਲ ਕੋਈ ਸੰਬੰਧ ਨਹੀਂ। ਅਸੀਂ ਤਾਂ ਸਰਦਾਰ ਕੁਲਦੀਪ ਸਿੰਘ ਦੇ ਪਰਿਵਾਰ ਦੀ ਪੈਰਵਾਈ ਕਰ ਰਹੇ ਹਾਂ, ਅਸੀਂ ਤਾਂ ਪੰਜਾਬੀਆਂ ਦੀ ਪੈਰਵਾਈ ਕਰ ਰਹੇ ਹਾਂ। ਮੇਰਾ ਫਰਜ਼ ਹੈ ਹਰ ਗੱਲ ਨੂੰ ਪਲੇਟਫਾਰਮ ਤੇ ਲੈ ਕੇ ਆਉਣਾ। ਸੋ ਬਹੁਤ ਅੱਛੀ ਗੱਲ ਹੈ ਬਿਲਕੁਲ। ਉਸ ਤੋਂ ਬਾਅਦ ਬਹੁਤ ਸਖਤਾਈ ਹੋਈ ਹੈ। ਸਾਡੇ ਸੋਰਸਸ ਹੈ ਜਿਹੜੇ, ਉਹਨਾਂ ਨੇ ਵੀ ਇਹੀ ਗੱਲ ਦੱਸੀ ਹੈ ਕਿ ਬਿਲਕੁਲ ਹੁਣ ਫਰੀਦਕੋਟ ਮਾਡਰਨ ਸੈਂਟਰਲ ਜੇਲ੍ਹ ਦੇ ਵਿੱਚ ਬਹੁਤ ਜ਼ਿਆਦਾ ਸਖਤਾਈ ਹੋ ਚੁੱਕੀ ਹੈ।
ਅੰਦਰ ਕਿਵੇਂ ਰਹਿੰਦੀ ਹੈ ਰੁਪਿੰਦਰ ਕੌਰ? ਕੀ ਉਹਨੂੰ ਪਛਤਾਵਾ ਹੈ ਕੀਤੇ ਤੇ, ਜਾਂ ਚਰਚਾਵਾਂ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਤੇ ਕਿ ਉਹ ਸਾਰਾ ਇਲਜ਼ਾਮ ਆਪਣੇ ਆਸ਼ਿਕ ਦੇ ਸਿਰ ਮੜ੍ਹਨਾ ਚਾਹੁੰਦੀ ਹੈ?
ਨਹੀਂ, ਨਰਿੰਦਰ ਜੀ, ਉਹ ਇੱਕ ਰਿਊਮਰ ਚੱਲ ਰਿਹਾ ਪੰਜਾਬ ਦੇ ਵਿੱਚ, ਇਹੋ ਜਿਹੀ ਕੋਈ ਗੱਲ ਨਹੀਂ।
ਅੰਦਰ ਖਾਤੇ ਕੀ ਚੱਲ ਰਿਹਾ?
ਨਾ ਤਾਂ ਉਹਨੇ ਕੋਈ ਰੀਸਟੇਟਮੈਂਟ ਦਿੱਤੀ ਹੈ, ਨਾ ਪੰਜਾਬ ਪੁਲਿਸ ਨੇ ਉਹਦੇ ਤੋਂ ਕੋਈ ਰੀਸਟੇਟਮੈਂਟ ਲਈ ਹੈ। ਉਹ ਤਾਂ ਇੱਕ ਰਿਊਮਰ ਹੈ ਜਿਹੜਾ ਹੋ ਸਕਦਾ ਜੇਲ੍ਹ ਦੇ ਵਿੱਚੋਂ ਬਾਹਰ ਆਇਆ, ਕਿਉਂਕਿ ਜੇਲ੍ਹ ਨੂੰ ਚਲਾਉਣ ਵਾਲੇ ਵੀ ਤਾਂ ਅਧਿਕਾਰੀ ਨੇ ਨਾ, ਭਾਵੇਂ ਉਹ ਸਫਾਈ ਸੇਵਕ ਹੈ ਤੇ ਭਾਵੇਂ ਉਹ ਪ੍ਰਸ਼ਾਸਨਿਕ ਹੈ, ਉਹ ਹੈ ਤਾਂ ਅਧਿਕਾਰੀ ਹੈ। ਇਹ ਜਾਂ ਤਾਂ ਇਹ ਰਿਊਮਰ ਜੇਲ੍ਹ ਚੋਂ ਆਇਆ ਕਿ ਕੋਈ ਗੱਲ ਚੱਲ ਰਹੀ ਹੈ, ਪਰ as it is on the file, on the investigation, till date ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੋ ਪਹਿਲਾਂ ਪਾਰਟ ਪਲੇ ਹੋ ਚੁੱਕਿਆ, ਜੋ ਇਨਵੈਸਟੀਗੇਸ਼ਨ ਹੋ ਚੁੱਕੀ ਹੈ, ਜੋ ਪੰਜਾਬ ਪੁਲਿਸ ਨੇ ਪੀਸੀ ਕੀਤੀ ਹੋਈ ਹੈ, ਉਹ ਐਜ਼ it is ਹੈ। ਜਿਹੜੀ ਆਹ ਗੱਲ ਹੈ ਕਿ ਉਹ ਆਪਦੇ ਬਿਆਨਾਂ ਤੋਂ ਪਲਟ ਗਈ, ਇਹ ਰਿਊਮਰ ਹੈ, ਇਹੋ ਜਿਹੀ ਕੋਈ ਗੱਲ ਇਹ ਬਿਲਕੁਲ ਅਫਵਾਹਾਂ ਨੇ।
ਇਹ ਅਫਵਾਹਾਂ ਨੇ ਸਾਰੀਆਂ। ਸੁੱਖ ਸਹੂਲਤਾਂ ਦਾ ਤੁਸੀਂ ਨੇ ਜ਼ਿਕਰ ਕੀਤਾ ਸੀ, ਉਹ ਕਿਸ ਤਰੀਕੇ ਦੀਆਂ ਮਿਲਦੀਆਂ ਸੀ ਜੇਲ੍ਹ ਦੇ ਵਿੱਚ?
ਮਾਨਯੋਗ ਸੁਪਰਡੈਂਟ ਜੇਲ੍ਹ, ਉਹਨਾਂ ਨੇ ਬੜੇ ਸੋਹਣੇ ਤਰੀਕੇ ਨਾਲ ਇਸ ਚੀਜ਼ ਨੂੰ ਐਲੈਬੋਰੇਟ ਕੀਤਾ ਤੇ ਮੈਨੂੰ ਲੱਗਦਾ ਹੈ ਕਿ ਅਥਾਰਟੇਟਿਵ ਨੇ, ਉਹਨਾਂ ਦਾ ਇਹ ਕਹਿਣਾ ਬਣਦਾ ਵੀ ਸੀ ਕਿ ਜਿਹੜੀਆਂ ਔਰਤਾਂ ਦੀ ਜੇਲ੍ਹ ਹੈ ਉਹ ਚਾਰ ਚੱਕੀਆਂ ਨੇ। ਚਾਰ ਚੱਕੀਆਂ ਦੇ ਵਿੱਚ as per directions of jail manual 30 ਜਾਣੇ ਰੱਖ ਸਕਦੇ ਆ, ਤੇ ਕਿਉਂਕਿ 2000 ਦੀ ਕਪੈਸਿਟੀ ਵਾਲੀ ਜੇਲ੍ਹ ਦੇ ਵਿੱਚ ਅੱਜ 2800 ਦੇ ਕਰੀਬ ਫਰੀਦਕੋਟ ਜੇਲ੍ਹ ਦੇ ਵਿੱਚ ਵਿਅਕਤੀ ਉੱਥੇ ਹੈਗੇ ਨੇ। ਸੋ ਇੱਕ ਚੱਕੀ ਦੇ ਵਿੱਚ 40 ਤੋਂ 45 ਜਿਹੜੀਆਂ ਔਰਤਾਂ ਨੇ ਉਹ ਰੱਖੀਆਂ ਜਾਂਦੀਆਂ, ਤੇ ਜਿਹੜਾ ਮੇਲ ਹੈ ਉਹਨੂੰ ਉੱਥੇ ਜਾਣ ਦੀ ਕੋਈ ਇਜਾਜ਼ਤ ਨਹੀਂ, ਉਹਨਾਂ ਨੂੰ ਸੁਪਰਵਾਈਜ਼ ਵੀ ਜਿਹੜਾ ਫੀਮੇਲ ਸਟਾਫ ਹੈ ਜੇਲ੍ਹ ਦਾ ਉਹੀ ਕਰਦਾ। ਸੋ ਉਹਨਾਂ ਨੇ ਬਹੁਤ ਸੋਹਣਾ ਐਲੈਬੋਰੇਟ ਕੀਤਾ। ਅਸੀਂ ਬਤੌਰ ਪਰਿਵਾਰਕ ਸਰਦਾਰ ਕੁਲਦੀਪ ਸਿੰਘ ਅੱਜ ਦੇ ਟਾਈਮ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਦੇ ਜਿਹੜਾ ਉਹ ਸਖਤਾਈ ਹੈ ਉਸ ਤੋਂ ਅਸੀਂ ਬਿਲਕੁਲ ਖੁਸ਼ ਹਾਂ, ਅਸੀਂ ਸੈਟੀਸਫਾਈ ਹਾਂ।
ਚਲਾਨ ਪੇਸ਼ ਹੋ ਗਿਆ ਇਸ ਮਾਮਲੇ ਨੂੰ ਲੈ ਕੇ?
ਨਹੀਂ ਜੀ, ਹਲੇ ਚਲਾਨ ਪੇਸ਼ ਹੋਣਾ ਹੈ, ਕਿਉਂਕਿ FIR 29/11/2025 ਨੂੰ ਦਰਜ ਹੋਈ ਹੈ ਥਾਣਾ ਸਦਰ ਫਰੀਦਕੋਟ SHO Rajesh Kumar ji ਦੇ ਉਹਨਾਂ ਦੇ ਮਤਹਿਤ ਉਹ ਥਾਣਾ ਹੈ, ਉੱਥੇ ਦਰਜ ਹੋਈ ਹੈ ਤੇ 35 ਦਿਨ ਲਗਭਗ ਇਸ FIR ਨੂੰ ਹੋ ਗਿਆ। ਹੱਲੇ ਥੋੜਾ ਜਿਹਾ ਹੋਰ ਸਮਾਂ ਲੱਗੂ। ਇਨਵੈਸਟੀਗੇਸ਼ਨ ਹੱਲੇ ਬੰਦ ਨਹੀਂ ਹੋਈ, ਇਨਵੈਸਟੀਗੇਸ਼ਨ ਹੱਲੇ ਚੱਲ ਰਹੀ ਹੈ ਵੱਖ-ਵੱਖ ਐਂਗਲਸ ਤੋਂ, ਤੇ ਉਸ ਇਨਵੈਸਟੀਗੇਸ਼ਨਸ ਤੋਂ ਬਾਅਦ ਜਿਹੜਾ ਹੈਗਾ ਇਹ ਬੰਦ ਕੀਤੇ ਚਲਾਨ ਪੇਸ਼ ਕੀਤਾ ਜਾਊ।
ਤੁਹਾਡਾ ਕਾਫੀ ਲੰਮਾ ਤਜਰਬਾ ਇਸ ਦੇ ਕੇਸ ਦੇ ਨਾਲ, ਤੁਸੀਂ ਜੁੜੇ ਹੋਏ ਹੋ ਜੀ। ਕੀ ਲੱਗਦਾ ਕਿ ਕਿੰਨੇ ਸਾਲ ਦੀ ਸਜ਼ਾ ਹੋ ਸਕਦੀ ਆ? ਜੇ ਆਪਾਂ ਸਿੱਧੇ ਸ਼ਬਦਾਂ ਦੇ ਵਿੱਚ ਕਰੀਏ ਤਾਂ ਕਿੰਨੇ ਸਾਲ ਬਾਅਦ ਰੁਪਿੰਦਰ ਕੌਰ ਬਾਹਰ ਆਵੇਗੀ?
ਨਰਿੰਦਰ ਜੀ, ਮੈਨੂੰ ਚੌਥੀ ਪੀੜ੍ਹੀ ਹੋ ਗਈ ਆਪਦੇ ਪਰਿਵਾਰ ਦੇ ਵਿੱਚ ਇਸ ਪ੍ਰੋਫੈਸ਼ਨ ਦੇ ਵਿੱਚ। ਮੇਰੇ ਗ੍ਰੇਟ ਗ੍ਰੈਂਡਫਾਦਰ ਉਹ ਸਰਕਾਰੀ ਵਕੀਲ ਸੀ 1947 ਦੀ ਵੰਡ ਤੋਂ ਪਹਿਲਾਂ, ਜਦੋਂ ਪੰਜਾਬ ਯੂਨਾਈਟਿਡ ਪੰਜਾਬ ਸੀ, ਅੰਬਾਲਾ ਤੇ ਹਿਮਾਚਲ ਦਾ ਕੁਛ ਏਰੀਆ ਪੰਜਾਬ ਦਾ ਹਿੱਸਾ ਹੁੰਦਾ ਸੀਗਾ। ਸੋ ਉਸ ਤੋਂ ਬਾਅਦ ਮੇਰੇ ਗ੍ਰੈਂਡਫਾਦਰ ਸਰਦਾਰ ਇੰਦਰਜੀਤ ਸਿੰਘ ਖਾਲਸਾ, ਉਹਨਾਂ ਨੇ ਨੌਜਵਾਨ ਮੁੰਡਿਆਂ ਦੇ ਮੁਕੱਦਮੇ ਫ੍ਰੀ ਚ ਲੜੇ, ਜਦੋਂ ਪੰਜਾਬ ਦੇ ਵਿੱਚ 1984 ਤੋਂ ਲੈ ਕੇ 2000 ਤੱਕ ਕਾਲਾ ਦੌਰ ਸੀ, ਜਦੋਂ ਨੈਕਸਲਾਈਟ ਮੂਵਮੈਂਟ ਚੱਲ ਰਹੀ ਸੀ ਪੰਜਾਬ ਦੇ ਵਿੱਚ, ਜਿਹਦੇ ਵਿੱਚ ਪੰਜਾਬ ਪੁਲਿਸ ਨੇ ਅਨੇਕਾਂ ਨੌਜਵਾਨ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ। ਸੋ ਮੇਰੇ ਗ੍ਰੈਂਡਫਾਦਰ ਮੁਫਤ ਕੇਸ ਲੜਦੇ ਸੀ ਤੇ ਉਹਨਾਂ ਤੇ ਹਿੰਦੁਸਤਾਨ ਦੀ ਸਰਕਾਰ ਨੇ ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਪਟਿਆਲਾ ਜੇਲ੍ਹ ਦੇ ਵਿੱਚ 3 ਸਾਲ ਉਹਨਾਂ ਨੂੰ ਨਜ਼ਰਬੰਦ ਰੱਖਿਆ ਤੇ ਉੱਥੋਂ ਬਰੀ ਹੋ ਕੇ ਆਏ ਆਪਦਾ ਕੇਸ ਆਪ ਲੜ ਕੇ। So being in this profession, ਮੈਂ ਇਹ ਸਮਝ ਰਿਹਾ ਕਿ ਇਸ ਮੁਕੱਦਮੇ ਨੂੰ ਪੰਜਾਬੀ ਇੱਕ ਪਰਸਨਲ ਟੱਚ ਦੇ ਕੇ ਐ ਮਹਿਸੂਸ ਕਰ ਰਿਹਾ ਕਿ ਇਹ ਗੁਰਵਿੰਦਰ ਸਿੰਘ ਸਾਡੇ ਆਪ ਦਾ ਹੀ ਬੱਚਾ ਸੀ, ਸਾਡੇ ਘਰ ਦਾ ਜੀ ਸੀ, ਐਡਾ ਸ਼ਰੀਫ ਤੇ ਇੱਕ ਨੌਜਵਾਨ ਪੰਜਾਬੀ, ਪੜ੍ਹਿਆ ਲਿਖਿਆ ਪੰਜਾਬੀ, ਉਹਦਾ ਐਡਾ ਬਰੂਟਲ ਮਰਡਰ ਹੋਣਾ, that means ਕਿ ਇਸ ਲੜਕੀ ਨੂੰ, ਇਹਦੇ ਪੈਰਾਮੋਰ ਨੂੰ, ਇਹਦੇ ਆਸ਼ਕ ਨੂੰ, ਉਹਦੇ ਦੋਸਤ ਨੂੰ ਤੇ ਜਿਹੜੀ 4 ਨੰਬਰ ਲੜਕੀ ਆ ਜਿਹੜੀ ਫਰੀਦਕੋਟ ਦੀ ਇੱਕ ਹੋਰ ਉਹਦੀ ਸਹੇਲੀ ਆ ਵੀਰਪਾਲ ਕੌਰ, ਇਹਨਾਂ ਨੂੰ ਇੱਕ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ।
ਵੀਰਪਾਲ ਕੌਰ,
ਸੋ ਮੈਂ ਬਿਲਕੁਲ ਇੱਕ ਪਰਸਨਲ ਹੋ ਕੇ ਇਸ ਮੁਕੱਦਮੇ ਦੇ ਵਿੱਚ ਡੀਲ ਕਰ ਰਿਹਾ। ਇਸ ਮੁਕੱਦਮੇ ਨੂੰ ਮੈਨੂੰ ਕਈ ਥਾਵਾਂ ਤੇ ਜੇ ਜਾਣਾ ਪੈਂਦਾ, ਮੈਂ ਜਾਣਾ ਵੀ ਆ, ਕਿਉਂਕਿ ਪਰਿਵਾਰ ਦੇ ਵਿੱਚ ਹੁਣ ਪੈਰਵਾਈ ਨੂੰ ਕੋਈ ਹੈ ਨਹੀਂ। ਨਰਿੰਦਰ ਜੀ, ਕਿੰਨੀ ਦੁੱਖ ਦੀ ਗੱਲ ਹੈ ਕਿ ਇੱਕ ਬਜ਼ੁਰਗ ਮਾਂ ਤੇ ਇੱਕ ਬਜ਼ੁਰਗ ਪਿਓ, ਘਰ ਦੇ ਵਿੱਚ ਕੋਈ ਨਹੀਂ ਰਹਿ ਗਿਆ। 4 ਕਨਾਲਾਂ ਦਾ ਘਰ ਹੈ, ਸਿੰਗਲ ਸਟੋਰੀ ਹਾਊਸ ਹੈ। ਉਹ ਬਜ਼ੁਰਗ ਮੈਨੂੰ 2 ਮਹੀਨੇ 2 ਦਿਨ ਪਹਿਲਾਂ ਉਹਨਾਂ ਨੇ ਮੈਨੂੰ ਇਹ ਗੱਲ ਦੱਸੀ ਕਿ ਸਾਨੂੰ ਨੀਂਦ ਨਹੀਂ ਆਉਂਦੀ। ਕੱਲਾ ਕੱਲਾ ਪੁੱਤ ਸੀ, ਉਹ ਚਲਾ ਗਿਆ, ਨੂੰਹ ਜੇਲ੍ਹ 'ਚ ਬੈਠੀ ਹੈ, ਜਿਹੜੀ ਧੀ ਸੀ ਉਹ ਵਿਆਹ ਕੇ ਆਪਦੇ ਸਹੁਰੇ ਘਰ ਬੈਠੀ ਹੈ, ਰਿਸ਼ਤੇਦਾਰ ਚਲੇ ਗਏ ਕਿਉਂਕਿ ਭੋਗ ਪੈ ਗਿਆ। ਘੰਟਾ ਅਸੀਂ ਸੌਂਦੇ ਹਾਂ ਤੇ ਰਾਤ ਨੂੰ ਜਦੋਂ ਅਸੀਂ ਜਾਗਦੇ ਹਾਂ ਤਾਂ ਅਸੀਂ ਮੀਆਂ ਬੀਬੀ ਬਜ਼ੁਰਗ ਦੋਵੇਂ ਇੱਕ ਦੂਜੇ ਨਾਲ ਗੱਲਾਂ ਕਰਦੇ ਹਾਂ ਵੀ ਇਹ ਕੀ ਕਹਿਰ ਹੋ ਗਿਆ ਆਪਣੇ ਪਰਿਵਾਰ ਨਾਲ। ਕਿੱਥੇ ਤਾਂ ਪੋਤਰੇ ਪੋਤਰੀਆਂ ਦਾ ਮੂੰਹ ਵੇਖਣਾ ਸੀ, ਕਿੱਥੇ ਤਾਂ ਆਪਾਂ ਵਿਆਹ ਕੀਤਾ ਸੀ ਇਸ ਖੁਸ਼ੀ ਨੂੰ ਕਿ ਆਪਣਾ ਪਰਿਵਾਰ ਵਧੂਗਾ, ਬੁਢਾਪਾ ਸੌਖਾ ਹੋਊਗਾ, ਬੱਚੇ ਬਰਾਬਰ ਦੇ ਹੋ ਜਾਣਗੇ, ਤੇ ਕਿੱਥੇ ਆਪਣੇ ਨਾਲ ਆਹ ਘਟਨਾ ਵਾਪਰ ਗਈ, ਕੱਲਾ ਕੱਲਾ ਪੁੱਤ। ਸੋ ਇਹ ਬਹੁਤ ਇੱਕ ਅਣਹੋਣੀ ਘਟਨਾ ਨਰਿੰਦਰ ਜੀ। ਇਹ ਆਪਾਂ ਗੱਲ ਤਾਂ ਕਰ ਰਹੇ ਹਾਂ, ਲੇਕਿਨ ਇਹ ਆਪਾਂ ਗੱਲ ਕਰ ਰਹੇ ਹਾਂ ਕਿਉਂਕਿ ਆਪਾਂ ਉਸ ਪਰਿਵਾਰ ਦਾ ਲਹੂ ਨਹੀਂ ਗੇ, ਆਪਣੇ ਵਾਸਤੇ ਇਹ ਸੁਖਾਲਾ ਗੱਲ ਕਰਨਾ, ਲੇਕਿਨ ਉਹ ਗੱਲ ਕਰਦੇ ਕਰਦੇ ਇੱਕ ਘੰਟੇ ਦੇ ਵਿੱਚ 15 ਵਾਰੀ ਰੋ ਪੈਂਦੇ ਆ।
ਬਿਲਕੁਲ, ਜਿਹਦੇ ਬੀਤਦੀ ਆ ਉਹਨੂੰ ਚੀਜ਼ ਦਾ ਵੱਧ ਪਤਾ ਹੁੰਦਾ ਜਾਂ ਹਾਂ।
ਬਿਲਕੁਲ ਬਿਲਕੁਲ। ਵੇਖੋ, ਇੱਕ ਘੰਟੇ 'ਚ 15 ਵਾਰੀ ਗੱਲ ਕਰਦੇ ਕਰਦੇ ਰੋਣ ਲੱਗ ਜਾਂਦੇ ਆ। ਜੇ ਉਹ ਸਿੱਧਾ ਜਾ ਰਹੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਕਿੱਧਰ ਨੂੰ ਕੀ ਕੰਮ ਕਰਨ ਜਾ ਰਹੇ ਹਾਂ, ਯਾਨੀ ਕਿ ਦਿਮਾਗੀ ਸੰਤੁਲਨ ਇੰਨਾ ਖਰਾਬ ਹੋ ਚੁੱਕਿਆ।
ਬਿਲਕੁਲ। ਆਪਾਂ ਦੂਜੀ ਧਿਰ ਦੀ ਗੱਲ ਕਰੀਏ, ਉਹਨਾਂ ਦਾ ਕੋਈ ਵਕੀਲ ਹੈ ਜਾਂ ਉਹਨਾਂ ਦੇ ਮਾਪੇ ਕੇਸ ਲੜਦੇ ਨੇ ਰੁਪਿੰਦਰ ਕੌਰ ਦੇ? ਉਹਨਾਂ ਦਾ ਕੀ ਪੱਖ ਆ? ਤੁਸੀਂ ਮੁਲਾਕਾਤ ਹੋਈ ਹੋਣੀ ਆ ਜਾਂ ਸੁਣਿਆ ਹੋਣਾ ਉਹਨਾਂ ਦੇ ਮਾਪਿਆਂ ਤੋਂ, ਉਹਨਾਂ ਦਾ ਕੀ ਰਵੱਈਆ ਇਸ ਕੇਸ ਨੂੰ ਲੈ ਕੇ ਰੁਪਿੰਦਰ ਕੌਰ ਦੇ ਮਾਪਿਆਂ ਦਾ?
ਨਰਿੰਦਰ ਜੀ, ਦੁੱਖ ਇਸ ਗੱਲ ਦਾ ਹੈ ਕਿ ਪੰਜਾਬੀ ਕਦੇ ਵੀ ਬਗਾਨਿਆਂ ਤੋਂ ਨਹੀਂ ਮਰੇ, ਪੰਜਾਬੀ ਆਪਦੇ ਪੰਜਾਬੀਆਂ ਤੋਂ ਮਰਦੇ ਆ। ਇਹਦੇ ਬਾਰੇ ਢਾਡੀਆਂ ਨੇ ਵੀ ਗੱਲਾਂ ਕਹੀਆਂ, ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ। ਹੁਣ ਮਾਰਨ ਵਾਲੇ ਵੀ ਪੰਜਾਬੀ ਹੈ ਤੇ ਮਰਨ ਵਾਲੇ ਵੀ ਪੰਜਾਬੀ ਹੈ। ਹੁਣ ਜਿਹੜਾ ਮੁਲਜ਼ਮ ਨੰਬਰ 2 ਹਰਕਮਲ ਹੈ ਤੇ ਮੁਲਜ਼ਮ ਨੰਬਰ 3 ਵਿਸ਼ਵ ਹੈ, ਹੁਣ ਉਹਦੇ ਫਾਦਰ ਬੱਲੂਆਣੇ ਤੋਂ ਚੱਲ ਕੇ ਫਰੀਦਕੋਟ ਆ ਸਕਦੇ ਆ, ਡੱਬਵਾਲੀ ਤੋਂ ਚੱਲ ਕੇ ਫਰੀਦਕੋਟ ਆ ਸਕਦੇ ਆ ਤੇ ਮਾਡਰਨ ਸੈਂਟਰਲ ਜੇਲ੍ਹ ਦੇ ਵਿੱਚ ਔਨ ਰਿਕਾਰਡ ਮੁਲਾਕਾਤ ਆਪਦੇ ਬੱਚਿਆਂ ਨਾਲ ਕਰ ਸਕਦੇ ਆ, ਪਰ ਉਹਨਾਂ ਨੇ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੀ ਗੱਲ ਨਹੀਂ ਕੀਤੀ ਕਿ ਸਾਡੇ ਬੱਚਿਆਂ ਨੇ ਗਲਤੀ ਕੀਤੀ, ਅਸੀਂ ਦੁੱਖ ਸਾਂਝਾ ਕਰਦੇ ਹਾਂ, ਲੇਕਿਨ ਉਹ ਬਚਾਉਣ ਦੀ ਕੋਸ਼ਿਸ਼ ਕਰ ਰਹੇ ਇਹਨਾਂ ਮੁਲਜ਼ਮਾਂ ਨੂੰ। ਹੈ ਉਹ ਵੀ ਪੰਜਾਬੀ ਹੈ, ਉਹਨਾਂ ਦੇ ਵੀ ਇਕੱਲੇ ਇਕੱਲੇ ਪੁੱਤ ਇਹ। ਬਸ ਇਹੀ ਪੰਜਾਬ ਦਾ ਦੁੱਖ ਹੈ, ਦੁਖਾਂਤ ਹੈ ਪੰਜਾਬ ਦਾ ਕਿ ਆਪਦੇ ਬੱਚੇ ਦੀਆਂ ਗਲਤੀਆਂ ਤੇ ਪਰਦਾ ਤਾਂ ਸਾਰੇ ਪਾ ਲੈਂਦੇ ਆ, ਪਰ ਮਰਦਾਂ ਵਾਲੀ ਗੱਲ ਇਹ ਹੈ ਕਿ ਆਪਦੇ ਬੱਚੇ ਦੀ ਗਲਤੀ ਤੇ ਜਨਤਕ ਤੌਰ ਤੇ ਬੋਲੋ ਕਿ ਇਹਨੇ ਗਲਤ ਕੀਤਾ, ਜਿਵੇਂ ਰੁਪਿੰਦਰ ਦੇ ਫਾਦਰ ਨੇ ਕੀਤਾ। ਜਿਹੜੀ ਰੁਪਿੰਦਰ ਲੜਕੀ ਹੈ, ਉਹਦੇ ਫਾਦਰ ਨੇ ਜਨਤਕ ਤੌਰ ਤੇ ਗੱਲ ਕਹੀ ਤਾਂ ਹੈ ਨਾ ਕਿ ਮੇਰਾ ਜਿਹੜਾ ਜਵਾਈ ਸੀ ਗੁਰਵਿੰਦਰ ਸਿੰਘ, ਉਹ ਰੱਬ ਦਾ ਰੂਪ ਸੀ, ਮੇਰੀ ਲੜਕੀ ਨੇ ਗਲਤੀ ਕੀਤੀ ਹੈ, ਸਾਡਾ ਇਸ ਨਾਲ ਕੋਈ ਨਾਤਾ ਤੇ ਸੰਬੰਧ ਨਹੀਂ।
ਬਿਲਕੁਲ,
ਤੇ ਇਹ ਗੱਲ ਸੱਚੀ ਹੈ ਕਿ ਟਿਲ ਡੇਟ ਜੇਲ੍ਹ ਦੇ ਵਿੱਚ ਰੁਪਿੰਦਰ ਕੌਰ ਦੀ ਮੁਲਾਕਾਤ ਕਰਨ ਲਈ ਕੋਈ ਨਹੀਂ ਆਇਆ, ਬਿਲਕੁਲ ਨਹੀਂ, ਕੋਈ ਨਹੀਂ ਆਇਆ।
ਕੋਈ ਨਹੀਂ ਆ ਰਿਹਾ। ਅੱਛਾ, ਇਹ ਵਿਆਹ ਤੋਂ ਪਹਿਲਾਂ ਉਹਦਾ ਚਾਲ ਚੱਲਣ ਇਸ ਤਰੀਕੇ ਦਾ ਸੀ ਜਾਂ ਵਿਆਹ ਤੋਂ ਬਾਅਦ ਹੋਇਆ? ਇਹ ਚੀਜ਼ ਦਾ ਬਹੁਤ ਸਾਰੇ ਲੋਕ ਜਾਣਨਾ ਚਾਹੁੰਦੇ ਨੇ।
ਨਰਿੰਦਰ ਜੀ, ਸਾਡੇ ਪੰਜਾਬੀਆਂ ਦੇ ਵਿੱਚ ਨਾ ਇੱਕ ਦੌੜ ਹੈ ਕਿ ਵਿਆਹ ਹੁੰਦਾ ਇਸ ਪੰਜਾਬ 'ਚ, ਬੱਚੇ ਦਾ ਜਨਮ ਹੁੰਦਾ ਇਸ ਪੰਜਾਬ 'ਚ, ਜਦੋਂ ਪਲੱਸ 2 ਕਰ ਜਾਂਦਾ ਬੱਚਾ ਤੇ ਉਹਨੂੰ ਕੈਨੇਡਾ ਨਾਮ ਦੀ ਇੱਕ ਫੈਕਟਰੀ ਦੇ ਵਿੱਚ ਭੇਜ ਦਿੱਤਾ ਜਾਂਦਾ, ਜਿੱਥੇ 5 ਸਾਲ ਉਹ ਬੱਚਾ ਇੱਕ ਪ੍ਰੋਡਕਟ ਦੇ ਰੂਪ ਦੇ ਵਿੱਚ ਤਿਆਰ ਹੋ ਕੇ ਤਾਂ ਉਹਦੇ ਹੱਥ 'ਚ ਇੱਕ PR ਦੀ ਡਿਗਰੀ ਫੜਾ ਕੇ ਉਹਨੂੰ ਦੁਬਾਰਾ ਫੇਰ ਪੰਜਾਬ 'ਚ ਭੇਜ ਦਿੰਦੇ ਕਿ ਹੁਣ ਇਹਦਾ ਵਿਆਹ ਸੌਖਾ ਹੋ ਜਾਊ। ਇਹੀ ਕਨਸੈਪਟ ਹੈ ਨਾ।
ਬਿਲਕੁਲ।
ਲੇਕਿਨ ਉਸ ਕੈਨੇਡਾ ਨੇ ਪੰਜਾਬ ਦਾ ਕਲਚਰ ਤਬਾਹ ਕਰਤਾ। ਉਸ ਕੈਨੇਡਾ ਨੇ ਨੌਜਵਾਨ ਬੱਚੇ ਜਿਨ੍ਹਾਂ ਦੇ ਨਾ ਕੈਨੇਡਾ 'ਚ ਮਾਪਿਓ ਬੈਠੇ ਆ, ਨਾ ਰਿਸ਼ਤੇਦਾਰ ਬੈਠੇ ਆ, ਉੱਥੇ ਜਾ ਕੇ ਐਕਸਪਲੋਇਟ ਹੁੰਦੇ ਆ ਤੇ ਐਕਸਪਲੋਇਟ ਵੀ ਆਪਣੇ ਪੰਜਾਬੀ ਕਰਦੇ ਆ ਉਹਨਾਂ ਨੂੰ, ਕਿਉਂਕਿ ਉਹਨਾਂ ਤੋਂ ਖਰਚੇ ਨਹੀਂ ਨਿਕਲਦੇ। ਉਹਨਾਂ ਚੱਕਰਾਂ 'ਚੋਂ ਗਲਤ ਰਾਹਾਂ ਤੇ ਚੱਲ ਪੈਂਦੇ ਨੇ। ਇੱਥੇ ਬੈਠੇ ਮਾਪਿਓ ਨੂੰ ਕੁਝ ਨਹੀਂ ਪਤਾ ਵੀ ਕੈਨੇਡਾ ਕੀ ਹੋ ਰਿਹਾ। ਜਦੋਂ ਉਹ ਬੱਚਾ ਵਾਪਸ ਆਉਂਦਾ, ਜਿਵੇਂ ਕਿ ਰੁਪਿੰਦਰ 2023 'ਚ ਵਾਪਸ ਆਈ, ਕਿਸੇ ਨੂੰ ਪਤਾ ਹੀ ਨਹੀਂ ਕੈਨੇਡਾ ਕੀ ਕੁਝ ਹੋਇਆ।
ਵਾਪਸ ਆਈ।
ਹੁਣ ਉਹ ਜਿਸ ਤਰੀਕੇ ਦੀ ਉੱਥੋਂ ਬਣ ਕੇ ਆਈ, ਉਹਦਾ ਰਿਜ਼ਲਟ ਆਪਾਂ ਇਸ ਸੁੱਖਣ ਵਾਲੇ ਪਰਿਵਾਰ ਦੇ ਵਿੱਚ ਦੇਖੋ। ਪਿੰਡ ਦਾ ਨਾਮ ਹੈ ਸੁੱਖਣ ਵਾਲਾ, ਤੇ ਸੁੱਖਾਂ ਵਰਗਾ ਪਰਿਵਾਰ ਰਹਿਣ ਨਹੀਂ ਦਿੱਤਾ ਉਹ, ਤੇ ਉਸ ਪਰਿਵਾਰ ਦਾ ਜਿਹੜਾ ਬੀਜ ਨਾਸ ਹੀ ਕਰਤਾ, ਉਸ ਪਰਿਵਾਰ ਦਾ ਕੁੱਲ ਹੀ ਖਤਮ ਕਰਤਾ।
ਬਿਲਕੁਲ।
ਸੋ ਇਹ ਸਾਰਾ ਜਿਹੜਾ ਜਾ ਰਿਹਾ ਸ਼੍ਰੈ, ਇਹ ਕੈਨੇਡਾ ਨੂੰ ਜਾ ਰਿਹਾ ਵੀ ਕੈਨੇਡਾ ਬੱਚੇ ਉੱਥੋਂ ਕੀ ਕਰਕੇ ਆ ਰਹੇ।
ਬਿਲਕੁਲ। ਸੋ ਇਸ ਕੇਸ ਦੇ ਨਾਲ ਹੋਰ ਕਿਹੜੀਆਂ ਕੜੀਆਂ ਜੁੜੀਆਂ ਹੋਈਆਂ ਨੇ? ਕਿਉਂਕਿ ਸਿਰਫ ਜਿਹੜੇ ਹੁਣ ਤੱਕ ਫੜੇ ਗਏ ਨੇ ਉਹੀ ਦੋਸ਼ੀ ਨੇ ਜਾਂ ਹੋਰ ਵੀ ਅਸਿੱਧੇ ਰੂਪ ਦੇ ਨਾਲ ਪਿੰਡ ਦੇ ਵਿੱਚੋਂ, ਸੁੱਖਣਵਾਲਾ ਦੇ ਵਿੱਚੋਂ ਜਾਂ ਉਸ ਲੜਕੀ ਦੇ ਨਾਲ ਹੋਰ ਕੋਈ ਅਜਿਹੇ ਸ਼ਖਸ ਨੇ ਜੋ ਸ਼ਹਿ ਦਿੰਦੇ ਸੀ ਜਾਂ ਜਿਨ੍ਹਾਂ ਨੂੰ ਪਤਾ ਸੀ ਇਹ ਚੀਜ਼ ਦਾ? ਜੇ ਮੈਂ ਮੁੱਕਦੀ ਗੱਲ ਕਰਾਂ ਕਿ ਗੁਰਵਿੰਦਰ ਸਿੰਘ ਨੂੰ ਇਹ ਚੀਜ਼ ਦਾ ਪਤਾ ਸੀ ਕਿ ਮੇਰੀ ਵਾਈਫ ਆ, ਮੇਰੀ ਘਰ ਵਾਲੀ ਆ, ਜਿਸ ਤੇ ਮੈਂ ਵਿਸ਼ਵਾਸ ਕਰਦਾ ਅੱਖਾਂ ਮੀਟ ਕੇ, ਉਹ ਇਸ ਤਰੀਕੇ ਦੀ ਨਿਕਲੂਗੀ?
ਬਿਲਕੁਲ, ਜਿਹੜੀ FIR ਦਰਜ ਹੋਈ ਹੈ ਉਹਦੇ ਕੰਪਲੇਨੈਂਟ ਨੇ ਮਰਨ ਵਾਲੇ ਗੁਰਵਿੰਦਰ ਸਿੰਘ ਦੀ ਸਕੀ ਭੈਣ, ਉਹ ਪੰਜਾਬ ਆਏ ਹੋਏ ਸੀ, ਉਹਨਾਂ ਵੱਲੋਂ ਇਹ ਮੁਕੱਦਮਾ ਦਰਜ ਕਰਾਇਆ ਗਿਆ।
ਹੂੰ ਠੀਕ ਹੈ।
ਉਹਦੇ ਵਿੱਚ ਦੋ ਚਾਰ ਲਾਈਨਾਂ ਜਿਹੜੀਆਂ ਮੈਨੂੰ ਯਾਦ ਹੈ, ਮੈਂ ਤੁਹਾਨੂੰ ਦੱਸ ਦਿੰਦਾ ਕਿ ਗੁਰਵਿੰਦਰ ਸਿੰਘ ਨੇ ਆਪਦੀ ਭੈਣ ਨੂੰ ਫੋਨ ਕੀਤਾ, ਫੋਨ ਕਰਕੇ ਇਹ ਗੱਲ ਕਹੀ ਕਿ ਮੈਨੂੰ ਆਪਦੀ ਘਰਵਾਲੀ ਤੇ ਕੁਝ ਦਿਨਾਂ ਤੋਂ ਸ਼ੱਕ ਸੀਗਾ, ਲੇਕਿਨ ਜਿਹੜਾ ਉਹ ਸ਼ੱਕ ਹੈ ਮੈਂ ਆਪਦੀ ਭੈਣ ਨਾਲ ਸਾਂਝਾ ਕਰਦਾ।
ਹੂੰ ਹੂੰ ਅੱਛਾ।
ਉਹਦੀ ਭੈਣ ਨੇ ਉਹਨੂੰ ਕਿਹਾ ਵੀ ਸ਼ੱਕ 'ਚ ਘਰ ਟੁੱਟ ਜਾਂਦੇ ਆ, ਕੋਈ ਗੱਲ ਨਹੀਂ।
ਹੂੰ ਹੂੰ
ਦੁਬਾਰਾ ਫਿਰ ਜਿਹੜਾ ਹੈਗਾ ਉਹਦੇ ਭਰਾ ਨੇ ਕਿਹਾ ਕਿ ਮੈਨੂੰ ਹੁਣ ਪੱਕੀ ਤੌਰ ਤੇ ਇਸ ਗੱਲ ਦਾ ਵੈਰੀਫਾਈ ਹੋ ਗਿਆ ਕਿ ਹਰਕਮਲ ਨਾਮ ਦਾ ਲੜਕਾ ਜਿਹੜਾ ਬੱਲੂਆਣੇ ਦੇ ਰਹਿਣ ਵਾਲਾ ਹੈ, ਉਹਦਾ ਮੇਰੀ ਘਰ ਵਾਲੀ ਨਾਲ ਨਜਾਇਜ਼ ਸੰਬੰਧ ਨੇ।
ਹੂੰ ਹੂੰ ਅੱਛਾ।
ਇਹ ਗੱਲ ਉਹਦੇ ਭੈਣ ਨੇ ਕਹੀ, ਭੈਣ ਨੂੰ ਕਹੀ 28 ਤਰੀਕ ਨੂੰ।
ਹੂੰ ਹੂੰ
ਸ਼ਾਇਦ ਮੈਂ ਐਗਜ਼ੈਕਟ FIR ਹੁਣ ਅੱਜ ਮੇਰੇ ਕੋਲੇ ਹੈ ਨਹੀਂ ਗੀ, ਨਹੀਂ ਤਾਂ ਮੈਂ ਤੁਹਾਨੂੰ ਇਨ ਬਿਨ ਲਾਈਨ ਪੜ੍ਹ ਕੇ ਸੁਣਾ ਦਿੰਦਾ।
ਹੂੰ ਹੂੰ ਹੂੰ
ਤੇ FIR ਦੇ ਵਿੱਚ ਤੇ ਉਹਦੇ ਵਿੱਚ 29 ਤਰੀਕ ਨੂੰ ਭੈਣ ਦਾ ਪਿੰਡ ਚ ਆਉਣਾ ਤੈਅ ਹੋਇਆ।
ਹੂੰ
ਪੋਸੀਬਿਲਿਟੀ ਹੈ ਕਿ ਗੁਰਵਿੰਦਰ ਸਿੰਘ ਨੇ ਆਪਦੀ ਭੈਣ ਨੂੰ ਤੇ ਜੀਜੇ ਨੂੰ ਜਦੋਂ ਇਹ ਗੱਲ ਦੱਸੀ ਤਾਂ ਅਗਲੇ ਦਿਨ ਉਹਨਾਂ ਨੇ ਕਿਹਾ ਹੋਣਾ ਵੀ ਅਸੀਂ ਕੱਲ੍ਹ ਨੂੰ ਤੇਰੇ ਕੋਲੇ ਆਵਾਂਗੇ।
ਹੂੰ ਹੂੰ
ਤੇ ਕੀ ਪਤਾ, ਪੋਸੀਬਿਲਿਟੀ ਹੈ, ਮੈਨੂੰ ਨਹੀਂ ਪਤਾ ਐਸ ਪਰ ਇਨਵੈਸਟੀਗੇਸ਼ਨ ਕੀ ਹੈ, ਪੋਸੀਬਿਲਿਟੀ ਹੈ ਕਿ ਹਸਬੰਡ ਵਾਈਫ ਦੀ ਕੋਈ ਤੂੰ ਤੂੰ ਮੈਂ ਮੈਂ ਹੋਈ ਹੋਵੇ।
ਹੂੰ ਓਕੇ।
ਤਾਂ ਰੁਪਿੰਦਰ ਕੌਰ ਨੂੰ ਇਹ ਲੱਗਿਆ ਕਿ ਇਹ ਆਪਟੀਮਮ ਟਾਈਮ ਹੈ 28 ਤੇ 29 ਦੀ ਦਰਮਿਆਨੀ ਰਾਤ, ਕਿਉਂਕਿ 29 ਨੂੰ ਤਾਂ ਭੈਣ ਨੇ ਆ ਜਾਣਾ ਆਪਦੇ ਪੇਕੇ ਪਿੰਡ ਤੋਂ, ਇੰਡੀਆ ਆਈ ਹੋਈ ਹੈ, ਵੈਸੇ ਕੈਨੇਡਾ ਸੈਟਲ ਹੈ, ਤੇ ਉਹਨੇ ਆ ਜਾਣਾ।
ਹੂੰ ਆ ਜਾਣਾ ਸੀ। ਹੂੰ ਹੂੰ ਹੂੰ
ਤੇ ਜਿਹੜੇ 8 ਤਰੀਕ ਨੂੰ ਆ ਜਾਣਾ ਬਾਹਰੋਂ ਕੈਨੇਡਾ ਤੋਂ, ਲੜਕੇ ਦੇ ਗੁਰਵਿੰਦਰ ਸਿੰਘ ਦੇ ਫਾਦਰ ਕੁਲਦੀਪ ਸਿੰਘ ਨੇ, ਮਦਰ ਨੇ, ਉਹ ਵੀ ਕੈਨੇਡਾ ਗਏ ਹੋਏ ਸੀ, ਇਕੱਲੇ ਮੀਆਂ ਬੀਬੀ ਘਰੇ ਸੀ।
ਹੂੰ ਹੂੰ ਘਰੇ ਸੀ।
ਮੈਨੂੰ ਲੱਗਦਾ ਕਿ ਇੱਕ ਜਿਹੜਾ ਕ੍ਰਿਮੀਨਲ ਐਕਟ ਕਰਨ ਵਾਲਾ ਬੰਦਾ, ਉਹਦੇ ਮਨ 'ਚ ਕਿਹੜੀ ਗੱਲ ਜੱਚ ਜੇ।
ਹੂੰ ਹੂੰ ਹੂੰ
ਦੇਖੋ, ਮੋਟਿਵ ਪਾਰਟ ਹੈ, ਕ੍ਰਿਮੀਨਲ ਐਕਟ ਕਰਨ ਵਾਲਾ ਮੁਲਜ਼ਮ ਹੈ ਜਿਹੜਾ, ਉਹਦੇ ਮਨ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਚੱਲ ਰਹੀਆਂ, ਉਹਨੂੰ ਕਹਿੰਦੇ ਹੁੰਦੇ ਹਿਡਨ ਮੋਟਿਵ, ਜੋ ਉਸ ਬੰਦੇ ਦੇ ਦਿਮਾਗ 'ਚ ਚੱਲ ਰਿਹਾ।
ਹੂੰ ਹੂੰ ਇੱਕ ਚੀਜ਼ ਦਾ ਹੋਰ ਮੈਂ ਜ਼ਿਕਰ ਕਰਾਂ ਕਿ ਉਹਨੇ ਕ੍ਰਾਈਮ ਦੀ ਪੜ੍ਹਾਈ ਕੀਤੀ ਹੋਈ ਸੀ।
ਕ੍ਰਿਮੀਨੋਲੋਜੀ ਦੀ ਪੜ੍ਹਾਈ ਕੀਤੀ ਹੋਈ ਸੀ ਕੈਨੇਡਾ ਤੋਂ, ਬਿਲਕੁਲ ਇਹ ਗੱਲ ਸਹੀ ਹੈ।
ਹੂੰ ਕੈਨੇਡਾ ਤੋਂ। ਹੂੰ
ਐਂਡ ਇਹ ਗੱਲ ਵੀ ਸਹੀ ਹੈ ਕਿ +2 ਤੱਕ ਇਹ ਲੜਕੀ ਨੇ ਕੇਸਗੀ ਸਜਾਈ ਹੋਈ ਸੀਗੀ, ਪੂਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹਦਾ ਵਿਸ਼ਵਾਸ ਸੀ, ਲੇਕਿਨ ਕੈਨੇਡਾ ਦੀ ਪੌਣ ਪਾਣੀ ਤੇ ਹਵਾ ਨੇ ਜਿਹੜਾ ਇਹਨੂੰ ਬਦਲਤਾ।
ਅੱਛਾ। ਹੂੰ ਅੱਛਾ, ਪਹਿਲਾਂ ਸਿੰਘ ਨਹੀਂ ਸੀ ਮਤਲਬ।
ਬਿਲਕੁਲ, ਹਾਂ ਬਿਲਕੁਲ, ਪਹਿਲਾਂ ਸਿੰਘ ਸਜੇ ਹੋਏ ਸੀ। ਹੁਣ ਉਸ ਰਾਤ ਨੂੰ ਕਿਉਂਕਿ ਆਪਟੀਮਮ ਟਾਈਮ ਲੱਗ ਰਿਹਾ ਸੀ ਇਹਨੂੰ, ਤਾਂ ਇਹਨੇ ਗੁਰਵਿੰਦਰ ਸਿੰਘ ਨੂੰ ਜਿਹੜਾ ਹੈਗਾ ਕਨਸਪੀਰੇਟਡ ਮਰਡਰ ਰਾਹੀਂ ਆਪਦੇ ਯਾਰ ਨਾਲ ਰਲ ਕੇ ਮਰਾਤਾ।
ਹੂੰ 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 ਠੀਕ ਹੈ। ਔਰ ਜਦੋਂ ਇਹ ਚੀਜ਼ ਹੋਈ, ਕਤਲ ਹੋਇਆ, ਉਸ ਤੋਂ ਬਾਅਦ ਆਂਢ ਗੁਆਂਢ ਨੂੰ ਪਤਾ ਲੱਗਿਆ, ਫਾਦਰ ਸਾਹਿਬ ਨੂੰ ਪਤਾ ਲੱਗਾ, ਉਹ ਵੀ ਵਿਦੇਸ਼ ਤੋਂ ਆ ਗਏ। ਪੁਲਿਸ ਦੇ ਕੋਲ ਵੀ ਇਹਨਾਂ ਦੇ ਵੱਲੋਂ ਕੁਝ ਕਿਹਾ ਗਿਆ ਸੀ। ਪਹਿਲਾਂ ਇੱਕ ਹੋਰ ਝੂਠੀ ਕਹਾਣੀ ਰਚੀ ਗਈ, ਬਾਅਦ ਦੇ ਵਿੱਚ ਜਾਂਚ ਹੋਈ ਤਾਂ ਪਤਾ ਲੱਗਾ ਕਿ ਇਹੀ ਮੁੱਖ ਦੋਸ਼ੀ ਹੈ।
ਬਿਲਕੁਲ ਨਰਿੰਦਰ ਜੀ, ਆਪਾਂ ਆਮ ਤੌਰ ਤੇ ਪੰਜਾਬ ਪੁਲਿਸ ਤੇ ਤੋਹਮਤਾਂ ਲਾ ਦਿੰਦੇ ਹਾਂ। ਪੰਜਾਬ ਪੁਲਿਸ ਆਮ ਤੌਰ ਤੇ ਹਮੇਸ਼ਾ ਕੰਟਰੋਵਰਸੀ ਦਾ ਜਿਹੜਾ ਹੈਗਾ ਸਾਹਮਣਾ ਕਰਦੀ ਹੈ, ਲੇਕਿਨ ਇੱਕ ਗੱਲ ਇਹ ਵੀ ਸੱਚੀ ਹੈ ਕਿ ਜੋ ਇਨਵੈਸਟੀਗੇਸ਼ਨ ਪੰਜਾਬ ਪੁਲਿਸ ਕਰ ਸਕਦੀ ਹੈ, ਉਹ ਕੈਨੇਡਾ ਤੇ ਅਮਰੀਕਾ ਦੀ ਪੁਲਿਸ ਤੋਂ ਵੀ ਨਹੀਂ ਹੁੰਦੀ, ਕਿਉਂਕਿ ਜੋ ਇਹਨਾਂ ਦਾ ਇੰਟਰੋਗੇਸ਼ਨ ਕਰਨ ਦਾ ਤਰੀਕਾ ਹੈ, ਇਨਵੈਸਟੀਗੇਸ਼ਨ ਕਰਨ ਦਾ ਤਰੀਕਾ ਹੈ, ਇਹ ਬਾਕਮਾਲ ਹੈ। ਪੰਜਾਬ ਪੁਲਿਸ ਨੂੰ ਇਸ ਗੱਲ ਦਾ ਕ੍ਰੈਡਿਟ ਦੇਣਾ ਬਣਦਾ ਹੈ, ਲੇਕਿਨ ਪੰਜਾਬ ਪੁਲਿਸ ਦੇ 50 ਤੋਂ 60% ਅਫਸਰ ਬੜੇ ਡੈਡੀਕੇਟਿਡ ਨੇ ਪੰਜਾਬ ਪੁਲਿਸ ਨੂੰ, ਲੇਕਿਨ 40% ਕੰਟਰੋਵਰਸ਼ੀਅਲ ਬੰਦੇ ਵੀ ਨੇ ਜਿਹੜੇ ਕਿ ਲੋਕਾਂ ਨੂੰ ਇਨਸਾਫ ਨਹੀਂ ਦੇਣਾ ਚਾਹੁੰਦੇ, ਉਹਦੇ ਵਿੱਚੋਂ ਰੋਟੀਆਂ ਸੇਕ ਕੇ ਆਪਦਾ ਘਰ ਤਕੜਾ ਕਰਨਾ ਚਾਹੁੰਦੇ ਆ। ਸੋ ਸਾਡੀ ਕਿਸਮਤ ਚੰਗੀ ਸੀ ਕਿ ਸਾਡੇ ਫਰੀਦਕੋਟ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਹੈ, ਬੇਸਿਕਲੀ ਆਈਪੀਐਸ ਹੈ, 2017 ਦੇ ਬੈਚ ਦੇ ਨੇ, ਯੂਪੀ ਤੋਂ ਬਿਲੋਂਗ ਕਰਦੇ ਨੇ ਤੇ ਪੇਸ਼ੇ ਤੋਂ ਡਾਕਟਰ ਸੀ, ਤੇ ਆਫਟਰ ਮੈਰਿਜ ਉਹਨਾਂ ਨੇ ਆਈਪੀਐਸ ਕਲੀਅਰ ਕਰਕੇ ਉਹ ਪੰਜਾਬ ਕੈਡਰ ਦੇ ਵਿੱਚ ਆ ਗਏ। ਐਂਡ ਉਹ ਬੜੇ ਕਲੀਅਰ ਹਾਰਟਡ ਲੇਡੀ ਹੈ। ਜੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਕਿਸੇ ਨੇ ਗਲਤੀ ਕੀਤੀ ਹੈ ਤਾਂ ਉਹਨਾਂ ਨੂੰ ਬਖਸ਼ਦੇ ਨਹੀਂ। ਤੁਸੀਂ ਪਿੱਛੇ ਜੇ ਸੁਣਿਆ ਹੋਣਾ ਕਿ ਐਸਐਸਪੀ ਸਾਹਿਬ ਨੇ ਕੋਲੇ ਬਹਿ ਕੇ ਉਸ ਰੁਪਿੰਦਰ ਕੌਰ ਨੂੰ ਕੁੱਟਿਆ ਜਾਂ ਕਟਵਾਇਆ, ਇਹ ਗੱਲ ਵੀ ਇੱਕ ਚੱਲੀ ਆ, ਇਹ ਧਾਰਨਾ ਇੱਕ ਧਾਰਨਾ, ਇਹ ਸੋਸ਼ਲ ਇਹ ਧਾਰਨਾ ਤਾਂ ਹੀ ਬਣੀ ਸੀ ਕਿਉਂਕਿ ਲੋਕਾਂ ਦੇ ਵਿੱਚ ਉਸ ਐਸਐਸਪੀ ਦਾ ਕੰਡਕਟ ਜ਼ਾਹਰ ਹੈ ਕਿ ਬਹੁਤ ਸਖਤ ਅਫਸਰ ਹੈ।
ਧਾਰਨਾ ਬਣੀ ਸੀ।
ਸੋ ਜਦੋਂ ਇਹ ਗੱਲ ਚੱਲੀ ਤੇ ਉਸ ਰੁਪਿੰਦਰ ਕੌਰ ਨੇ ਕਹਾਣੀਆਂ ਬਣਾਉਣੀਆਂ ਸ਼ੁਰੂ ਕੀਤੀਆਂ, ਤਾਂ ਉੱਥੇ ਮੌਕੇ ਤੇ ਡੀਐਸਪੀ ਸਾਹਿਬ, ਐਸਐਚਓ ਸਾਹਿਬ ਤੇ ਐਸਪੀ ਸਾਹਿਬ ਜਾਂ ਹੋਰ ਵੀ ਜਿਹੜੇ ਅਫਸਰ ਪਹੁੰਚੇ ਹੋਣੇ ਆ, ਮੈਨੂੰ ਨਹੀਂ ਪਤਾ ਕਿਉਂਕਿ ਮੈਂ ਉੱਥੇ ਮੌਕੇ ਤੇ ਨਹੀਂ ਸੀ, ਮੈਂ ਤਾਂ ਜੋ ਗੱਲਾਂ ਸੁਣੀਆਂ, ਜਿਹੜੇ ਵੀ ਪੁਲਿਸ ਅਫਸਰ ਉੱਥੇ ਮੌਕੇ ਤੇ ਪਹੁੰਚੇ ਉਹਨਾਂ ਨੇ ਰੁਪਿੰਦਰ ਕੌਰ ਦੀ ਕਹਾਣੀ ਨੂੰ on the face of it ਗੱਲਾਂ ਬਾਤਾਂ 'ਚ ਹੀ ਭਾਂਪ ਲਿਆ ਵੀ ਇਹ ਝੂਠ ਬੋਲ ਰਹੀ ਹੈ। ਜਿਸ ਔਰਤ ਦਾ ਘਰ ਵਾਲਾ ਮਰਿਆ ਹੋਵੇ, ਉਹਦੇ ਅੱਖਾਂ ਦੇ ਨੀਰ, ਉਹ ਅੱਖਾਂ ਦੇ ਹੰਝੂ, ਉਹਦਾ ਚਿਹਰਾ, ਉਹਦਾ ਹਾਵ ਭਾਵ ਉਹ ਡਿਫਰੈਂਟ ਹੁੰਦਾ।
ਬਿਲਕੁਲ।
ਇੱਕ ਹੁੰਦਾ ਵੀ ਬੰਦਾ ਤੁਸੀਂ ਖੁਦ ਮਾਰਿਆ ਹੁੰਦਾ, ਲੇਕਿਨ ਤੁਸੀਂ ਇੱਕ ਪ੍ਰੋਜੈਕਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਨਹੀਂ ਜੀ ਆਹ ਗੱਲ ਆਏ ਨਹੀਂ ਸੀ, ਆਏਂ ਹੋਈ ਆ।
ਬਿਲਕੁਲ।
ਦੇਖੋ, ਪੰਜਾਬ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਅਸੀਂ ਕਾਇਲ ਆ, ਬੜੇ ਵੱਡੇ ਵੱਡੇ ਮੁਕੱਦਮੇ ਇਹਨਾਂ ਨੇ ਸੋਲਵ ਕੀਤੇ ਆ ਤੇ ਦਿਨਾਂ 'ਚ ਹੀ ਉਹ ਪੰਜਾਬੀਆਂ ਦੇ ਸਾਹਮਣੇ ਰੱਖਤੇ ਆ। ਸੋ ਇਹ ਮੁਕੱਦਮਾ ਵੀ ਇੱਕ ਬਹੁਤ ਅੱਛੀ ਇਨਵੈਸਟੀਗੇਸ਼ਨ ਦੇ ਚੱਲਦਿਆਂ ਹੋਇਆਂ ਬਿਲਕੁਲ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ।
ਇੱਕ ਚੀਜ਼ ਦਾ ਹੋਰ ਮੈਨੂੰ ਦੱਸਿਓ, ਲਾਸਟ ਵਾਲਾ, ਇਹਦਾ ਬੁਟੀਕ ਖੋਲਿਆ ਹੋਇਆ ਸੀ ਜਾਂ ਖੋਲ ਕੇ ਦਿੱਤਾ ਸੀ ਇਹਨਾਂ ਨੇ?
ਤੁਸੀਂ ਦੇਖੋ ਨਰਿੰਦਰ ਜੀ, ਸਰਦਾਰ ਕੁਲਦੀਪ ਸਿੰਘ ਨੇ ਆਪਦੀ ਨੂੰਹ ਦਾ ਨਾਮ ਨਹੀਂ ਸੀ ਮੋਬਾਈਲ 'ਚ ਭਰਿਆ।
ਅੱਛਾ।
ਉਹ ਭਰਿਆ ਹੋਇਆ ਸੀ ਸਾਡਾ ਪੁੱਤ।
ਅੱਛਾ।
ਉਸ ਲੜਕੀ ਨੂੰ ਇੱਕ ਪ੍ਰਾਪਰਟੀ ਲੈ ਕੇ ਦਿੱਤੀ ਸ਼ਹਿਰ ਫਰੀਦਕੋਟ, ਜਿਹਦੀ ਰਜਿਸਟਰੀ ਹੋਣੀ ਬਾਕੀ ਸੀ, ਬਿਆਨਾ ਗਿਆ ਹੋਇਆ ਸੀ।
ਹੂੰ
ਉੱਥੇ ਉਹਦਾ ਬਹੁਤ ਵੱਡਾ ਤੇ ਮਹਿੰਗਾ ਬੁਟੀਕ ਖੁਲਵਾ ਕੇ ਦੇਣਾ ਸੀ ਉਸ ਲੜਕੀ ਨੂੰ।
ਓਕੇ।
ਯਾਨੀ ਕਿ ਬੜੀ ਸਾਫ਼ ਸੁਥਰੀ ਪਰਿਵਾਰ ਦੀ ਸੋਚ ਸੀ ਕਿ ਇਹ ਲੜਕੀ ਸਾਡੀ ਘਰ ਦੀ ਇੱਜ਼ਤ ਹੈ, ਜੇ ਇਹ ਕੋਈ ਕੰਮ ਕਰਨਾ ਚਾਹੁੰਦੀ ਹੈ, ਕੈਨੇਡਾ ਛੱਡ ਕੇ ਸਾਡੇ ਪੁੱਤ ਦੇ ਖਾਤਰ ਵਾਪਸ ਪਿੰਡ 'ਚ ਆਈ ਹੈ ਤੇ ਅਸੀਂ ਇਹਦੀ ਮਦਦ ਕਰਨੀ ਹੈ, ਉਹਨੂੰ ਬੁਟੀਕ ਤਾਂ ਕਿ ਉਹਦਾ ਜੀ ਲੱਗੇ।
ਹੂੰ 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 ਹੂੰ
ਬੜਾ ਪੋਜ਼ਿਟਿਵ ਐਟੀਟਿਊਡ ਸੀ ਪਰਿਵਾਰ ਦਾ। ਆਮ ਤੌਰ ਤੇ ਕੀ ਹੁੰਦਾ ਕਿ ਨੌਹਾਂ ਨਾਲ ਧੱਕਾ ਕੀਤਾ ਜਾਂਦਾ, ਆਪਾਂ ਸੁਣਦੇ ਹਾਂ, ਲੇਕਿਨ ਇਸ ਪਰਿਵਾਰ ਦਾ ਬੜਾ ਪੋਜ਼ਿਟਿਵ ਐਟੀਟਿਊਡ ਸੀਗਾ।
ਹੂੰ ਹੂੰ ਹੂੰ
ਲੇਕਿਨ ਇਸ ਲੜਕੀ ਨੇ ਇਹ ਨਹੀਂ ਸਮਝਿਆ ਕਿ ਮੇਰੀ ਇੱਜ਼ਤ ਕਿੰਨੀ ਵੱਡੀ ਹੈ, ਜਿਵੇਂ ਆਪਾਂ ਕਹਿੰਦੇ ਹਾਂ ਵੀ ਬਹਿ ਕੇ ਖਾਧਾ ਨਹੀਂ ਗਿਆ, ਤੇ ਉਹਨੇ ਇਸ ਕਮਲਪੁਣੇ ਦੇ ਵਿੱਚ ਆ ਕੇ ਆਪਦੇ ਆਸ਼ਿਕ ਨਾਲ ਰਲ ਕੇ ਜਿਹੜਾ ਹੈਗਾ ਇਹ ਮੁੰਡਾ ਮਰਾਤਾ।
ਹੂੰ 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 ਬਿਲਕੁਲ। ਸੋ ਬਾਕੀ ਲੋਕਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡਾ ਮੈਸੇਜ ਆ ਜਿਹੜਾ ਇਸ ਕੇਸ ਦੇ ਨਾਲ ਨਜ਼ਰ ਆਉਂਦਾ। ਹੁਣ ਕਦੋਂ ਨਿਪਟਾਰਾ ਹੋਵੇਗਾ ਇਸ ਕੇਸ ਦਾ?
ਮੈਂ ਪੰਜਾਬ ਫਸਟ ਵੌਇਸ ਦੇ ਸਾਰੇ ਵਿਊਅਰਸ ਤੇ ਪੰਜਾਬੀਆਂ ਨੂੰ ਹੱਥ ਜੋੜ ਕੇ ਮ੍ਰਿਤਕ ਗੁਰਵਿੰਦਰ ਸਿੰਘ ਦੇ ਬਾਪ ਕੁਲਦੀਪ ਸਿੰਘ ਵੱਲੋਂ ਵੀ ਬੇਨਤੀ ਕਰਦਾ ਤੇ ਮ੍ਰਿਤਕ ਗੁਰਵਿੰਦਰ ਸਿੰਘ ਵੱਲੋਂ ਵੀ ਬੇਨਤੀ ਕਰਦਾ ਕਿ ਜਿਹੜਾ ਵਾਰੀ-ਵਾਰੀ ਇਹ ਪੋਡਕਾਸਟ ਹੁੰਦਾ, ਇਹ ਸਮੇਂ-ਸਮੇਂ ਸਿਰ ਪੰਜਾਬੀਆਂ ਨੂੰ ਅਪਡੇਟ ਦੇਣ ਲਈ ਹੈ, ਕਿਉਂਕਿ ਅਦਾਲਤਾਂ 'ਚ ਕੀ ਹੋ ਰਿਹਾ ਹੈ, ਕਿਉਂਕਿ ਪਿੱਛੇ ਜੇ ਇੱਕ ਗੱਲ ਚੱਲੀ ਸੀ ਵੀ 4 ਨੰਬਰ ਮੁਲਜ਼ਮ ਨੂੰ ਜ਼ਮਾਨਤ ਮਿਲ ਗਈ, ਉਹ ਜ਼ਮਾਨਤ ਨਹੀਂ ਮਿਲੀ, ਉਹ ਇੱਕ ਗਲਤ ਸੋਸ਼ਲ ਮੀਡੀਆ ਤੇ ਪ੍ਰਚਾਰੀ ਗਈ ਗੱਲ ਹੈ।
ਹੂੰ ਬਿਲਕੁਲ। ਹੂੰ ਹੂੰ ਵੀਰਪਾਲ ਕੌਰ। ਹੂੰ ਹੂੰ
ਉਸ ਲੜਕੀ ਨੂੰ ਸਿਰਫ ਪੇਪਰ ਦੇਣ ਦੀ ਪਰਮਿਸ਼ਨ ਦਿੱਤੀ ਗਈ ਹੈ ਕਿ ਜੇਲ੍ਹ ਚੋਂ ਪੇਪਰ ਦੇਣ ਮੋਗੇ ਦੇ ਕਿਸੇ ਕਾਲਜ 'ਚ ਜਾਊ ਤੇ ਉੱਥੋਂ ਹੀ ਵਾਪਸ ਆਊਗੀ, ਤੇ ਜਿਹੜੇ ਉਹ ਪੁਲਿਸ ਕਰਮੀ ਉਹਨਾਂ ਦੇ ਪੈਸੇ ਵੀ ਉਹਨਾਂ ਨੂੰ ਜਮ੍ਹਾਂ ਕਰਾਉਣੇ ਪੈਣਗੇ ਜੋ ਕਿ ਉਹਨਾਂ ਨੇ ਕਰਾਏ ਆ, ਜਿਹੜੇ ਨਾਲ ਜਾਣਗੇ।
ਹੂੰ ਹੂੰ ਜਿਹੜੇ ਨਾਲ ਜਾਣਗੇ ਉਹਦੇ। ਹੂੰ ਸਿਕਿਉਰਿਟੀ ਦੇ ਵਿੱਚ।
ਸੋ ਇਹ ਸਮੇਂ-ਸਮੇਂ ਸਿਰ ਗੱਲਾਂ ਨੂੰ ਕਲੀਅਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਉਹ ਕੇਸ ਹੈ ਜਿਹਨੂੰ ਪੰਜਾਬੀ ਸੁਣਨਾ ਚਾਹੁੰਦੇ ਆ, ਜਾਣਨਾ ਚਾਹੁੰਦੇ ਆ।
ਬਿਲਕੁਲ ਬਿਲਕੁਲ। ਹੂੰ ਹੂੰ
ਉਹ ਇਹ ਵੀ ਜਾਣਨਾ ਚਾਹੁੰਦੇ ਆ ਵੀ ਕੀ ਪੰਜਾਬ ਪੁਲਿਸ ਕੋਈ ਸ਼ਰਾਰਤਬਾਜ਼ੀ ਤਾਂ ਨਹੀਂ ਕਰ ਰਹੀ।
ਹੂੰ
ਉਹ ਇਹ ਵੀ ਜਾਣਨਾ ਚਾਹੁੰਦੇ ਆ ਕਿ ਜਿਹੜੇ ਮਾਂ ਪਿਓ ਆ ਕਿਸੇ ਉਹ ਬੈਕਫੁੱਟ ਤੇ ਤਾਂ ਨਹੀਂ ਹੋ ਗਏ ਗੁਰਵਿੰਦਰ ਸਿੰਘ ਦੇ।
ਹੂੰ
ਉਹ ਇਹ ਵੀ ਜਾਣਨਾ ਚਾਹੁੰਦੇ ਆ ਵੀ ਰੁਪਿੰਦਰ ਤੇ ਹਰਕਮਲ ਦਾ ਜੇਲ੍ਹ 'ਚ ਕੀ ਹਾਲ ਹੈ।
ਹੂੰ
ਸੋ ਇਹ ਚੀਜ਼ ਨੂੰ ਪੰਜਾਬੀਆਂ ਨੂੰ ਦੱਸਣ ਲਈ ਤੁਹਾਨੂੰ ਮੀਡੀਆ ਸਾਹਮਣੇ ਤਾਂ ਆਉਣਾ ਹੀ ਪੈਣਾ ਤੇ ਸਮੇਂ-ਸਮੇਂ ਸਿਰ ਆਉਣਾ ਪੈਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਇਹ ਸਿਰਫ ਇਹੀ ਮਨਸ਼ਾ ਇਸ ਪੋਡਕਾਸਟ ਦੀ ਬਿਲਕੁਲ।